राम आएंगे तो अंगना सजाऊंगी। दीप जला के दिवाली मैं मनाऊंगी।
ਜੇਕਰ ਇਤਿਹਾਸ ਦੀ ਗੱਲ ਕਰੀਏ ਤਾਂ ਕਿਹਾ ਜਾਂਦਾ ਹੈ ਕਿ ਇਸ ਸਥਾਨ ਦੇ ਉੱਤੇ ਰਾਮ ਭਗਵਾਨ ਦੇ ਨਾਨਕੇ ਨੇ। ਇਹ ਜ਼ਮੀਨ ਉਹ ਭਾਗਾਂ ਵਾਲੀ ਜ਼ਮੀਨ ਹੈ ਜਿੱਥੇ ਕਿ ਭਗਵਾਨ ਰਾਮਚੰਦਰ ਜੀ ਦੇ ਹੱਥ ਵੀ ਲੱਗੇ ਹੋਣੇ, ਉਹਨਾਂ ਦੇ ਚਰਨ ਵੀ ਲੱਗੇ ਹੋਣੇ ਆ, ਉਹਨਾਂ ਨੇ ਇੱਥੇ ਆਪਣਾ ਸਮਾਂ ਵੀ ਬਿਤਾਇਆ ਹੋਣਾ। ਸੋ ਕਹਿ ਲਈਏ ਕੁਝ ਲੋਕਾਂ ਨੇ ਇਹ ਵੀ ਕਿਹਾ ਕਿ ਉਹਨਾਂ ਦਾ ਜਨਮ ਹੀ ਇੱਥੇ ਹੋਇਆ ਸੀ, ਕਿਉਂਕਿ ਅੱਗੇ ਜਦੋਂ ਪੁਰਾਣਾ ਸਮਾਂ ਸੀ ਉਦੋਂ ਨਾਨਕਿਆਂ ਦੇ ਘਰੇ ਜਿਹੜਾ ਹੈ ਬੱਚੇ ਦਾ ਜਨਮ ਹੋਇਆ ਕਰਦਾ ਸੀ, ਇਸ ਕਰਕੇ ਇਸ ਨੂੰ ਰਾਮ ਭਗਵਾਨ ਦੀ ਜਨਮ ਭੂਮੀ ਵੀ ਕਹਿ ਦਿੰਦੇ ਆ।
ਸ਼੍ਰੀ ਰਾਮਚੰਦਰ ਜੀ ਦੀ ਮਾਤਾ ਜੀ ਹੋਏ ਆ, ਉਹਨਾਂ ਦੇ ਇੱਥੇ ਜਨਮ ਸਥਾਨ ਬਣਿਆ ਹੋਇਆ, ਪਰ ਲੋਕ ਜਾਣਦੇ ਨਹੀਂ ਹੈਗੇ ਇਹਨੂੰ ਵੀ। ਇਹਨੂੰ ਅਯੁੱਧਿਆ ਹੀ ਕਰਕੇ ਕਹਿੰਦੇ ਆ ਵੀ ਅਯੁੱਧਿਆ ਹੀ ਜਨਮ ਹੋਇਆ, ਪਰ ਪਹਿਲਾਂ ਇਹ ਸੀ ਵੀ ਜਿਹੜਾ ਬੱਚਾ ਹੁੰਦਾ ਸੀ ਉਹ ਆਪਣੇ ਪੇਕਿਆਂ ਦੇ ਪਿੰਡ ਹੁੰਦਾ ਸੀ।
ਉੱਥੇ ਹੀ ਦੁਰਭਾਗ ਦੀ ਗੱਲ ਹੈ ਕਿ ਇਸ ਦੀ ਕੇਅਰ ਨਹੀਂ ਹੈਗੀ, ਇਸ ਦੀ ਸਾਫ਼ ਸਫਾਈ ਨਹੀਂ ਹੈਗੀ, ਇਸ ਦੀ ਸੰਭਾਲ ਨਹੀਂ ਹੈਗੀ। ਉਹੀ ਪੁਰਾਣੀ ਇੱਟਾਂ, ਉਹੀ ਢਹਿ ਢੇਰੀ ਹੋ ਰਹੀ ਜ਼ਮੀਨ, ਚਾਹੇ ਅੱਜ ਇਹ ਢਹਿ ਢੇਰੀ ਹੋ ਚੁੱਕਿਆ ਹੈ ਪਰ ਫਿਰ ਵੀ ਜਿਉਂ ਦਾ ਤਿਉਂ ਬਣਿਆ ਹੋਇਆ ਖੜਾ ਹੈ।
ਜੇ ਅਸੀਂ ਅੱਜ ਐਡੇ ਐਡੇ ਮਹਿਲਾਂ ਦੇ ਵਿੱਚ ਜਾਂਦੇ ਹਾਂ, ਗੁਰਦੁਆਰਿਆਂ 'ਚ ਜਾਂਦੇ ਹਾਂ, ਦੇਖਣ ਵਾਸਤੇ ਜਾਂਦੇ ਹਾਂ, ਦਰਸ਼ਨ ਕਰਨ ਜਾਂਦੇ ਹਾਂ, ਇਹ ਥਾਂ ਵੀ ਉਹਨਾਂ ਦੇ ਦਰਸ਼ਨ ਕਰਨ ਵਾਲੀ ਹੈ ਜੀ ਇਹ।
On Air.
Ram ਆਏਂਗੇ ਤੋ ਅੰਗਨਾ ਸਜਾਊਂਗੀ। ਅੱਜ ਹਰ ਜ਼ੁਬਾਨ ਦੇ ਉੱਤੇ ਇਹ ਸ਼ਬਦ ਸੁਣਨ ਨੂੰ ਮਿਲਣਗੇ, ਮਿਲਣ ਵੀ ਕਿਉਂ ਨਾ, ਕਿਉਂਕਿ ਭਗਵਾਨ ਸ਼੍ਰੀ ਰਾਮਚੰਦਰ ਜੀ ਦਾ ਸ਼ਿਲਾਨਿਆਸ ਹੋ ਚੁੱਕਿਆ ਹੈ ਤੇ 22 ਜਨਵਰੀ ਨੂੰ ਲੱਖਾਂ ਕਰੋੜਾਂ ਸ਼ਰਧਾਲੂ ਉਹਨਾਂ ਦੇ ਦਰਸ਼ਨ ਕਰਨਗੇ, ਜਿਹੜੇ ਇੰਤਜ਼ਾਰ ਚੱਲ ਰਹੇ ਸੀ 500 ਸਾਲ ਤੋਂ। ਸੋ ਗੱਲ ਕਰ ਲਈਏ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਦਾ ਜਿਹੜਾ ਮਹੂਰਤ 22 ਜਨਵਰੀ ਨੂੰ ਕੱਢਿਆ ਗਿਆ ਤੇ ਅੱਜ ਜੇਕਰ ਗੱਲ ਕਰ ਲਈਏ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇੱਕੋ ਹੀ ਨਾਮ ਹਰੇਕ ਜ਼ੁਬਾਨ ਦੇ ਉੱਤੇ ਹੈ, ਜੈ ਸ਼੍ਰੀ ਰਾਮ। ਸੋ ਉਹ ਸ਼੍ਰੀ ਰਾਮ ਦੇ ਨਾਮ ਦੇ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਕਹਾਣੀਆਂ, ਬਹੁਤ ਸਾਰੀਆਂ ਉਲੇਖਣਾ, ਬਹੁਤ ਸਾਰੇ ਤੱਥ ਜਿਹੜੇ ਹੈਗੇ ਆ ਉਹ ਦੁਨੀਆ ਦੇ ਵਿੱਚ ਥਾਂ ਥਾਂ ਦੇ ਉੱਤੇ ਵਸੇ ਹੋਏ ਆ। ਸੋ ਇਹ ਗੱਲ ਇਸ ਲਈ ਕਰ ਰਹੇ ਹਾਂ ਕਿਉਂਕਿ ਅੱਜ ਅਸੀਂ ਪਹੁੰਚੇ ਹਾਂ ਉਸ ਅਸਥਾਨ ਦੇ ਉੱਤੇ ਜਿੱਥੇ ਕਿ ਭਗਵਾਨ ਸ਼੍ਰੀ ਰਾਮਚੰਦਰ ਦਾ ਸਿੱਧਾ ਤਾਲੁਕ ਹੈ, ਮਤਲਬ ਕਿ ਉਹਨਾਂ ਦੇ ਨਾਨਕੇ ਵਾਲੀ ਥਾਂ ਤੇ ਅਸੀਂ ਪਹੁੰਚੇ ਹਾਂ। ਤੁਸੀਂ ਦੇਖ ਰਹੇ ਹੋ on air, ਮੈਂ ਹਾਂ ਅਨੁਰਾਗ ਸ਼ਰਮਾ। ਦੋਸਤੋ, ਇਸ ਵਕਤ ਮੈਂ ਖੜਾ ਇੱਥੇ ਤੁਸੀਂ ਦੇਖੋਗੇ ਇੱਕ ਮੰਦਿਰ ਹੈ ਔਰ ਇਸ ਤੇ ਲਿਖਿਆ ਹੈ ਮਾਤਾ ਕੌਸ਼ਲਿਆ ਦੇਵੀ ਜੀ।
ਮਤਲਬ ਕਿ ਮਾਤਾ ਕੌਸ਼ੱਲਿਆ ਦੇਵੀ ਜੀ ਦਾ ਇਹ ਮੰਦਿਰ ਹੈ, ਜੋ ਕਿ ਰਾਮ ਭਗਵਾਨ ਦੇ ਮਾਤਾ ਜੀ ਹੋਏ ਹੈ। ਜੇਕਰ ਇਤਿਹਾਸ ਦੀ ਗੱਲ ਕਰੀਏ ਤਾਂ ਕਿਹਾ ਜਾਂਦਾ ਹੈ ਕਿ ਇਸ ਸਥਾਨ ਦੇ ਉੱਤੇ ਰਾਮ ਭਗਵਾਨ ਦੇ ਨਾਨਕੇ ਨੇ। ਇੱਕ ਵਾਰ ਅਤੁਲ ਜੀ ਜਰਾ ਦਿਖਾਓ, ਇਹ ਸਾਰੀ ਪਹਾੜੀ ਜਿਹੜੀ ਹੈ ਇੱਕ ਕਿਲੇ ਦੇ ਰੂਪ ਦੇ ਵਿੱਚ ਸੀ। ਇਸ ਕਿਲੇ ਦੇ ਵਿੱਚ ਰਾਜਾ ਜਿਹੜੇ ਕੌਸ਼ਲ ਸੀਗੇ, ਉਹ ਇੱਥੇ ਰਹਿੰਦੇ ਹੁੰਦੇ ਸੀ, ਉਹਨਾਂ ਦਾ ਕਿਲਾ ਸੀ। ਔਰ ਇਹ ਇਲਾਕਾ ਜਿਸ ਨੂੰ ਕਿ ਅੱਜ ਘੜਾਮ ਕਿਹਾ ਜਾਂਦਾ ਹੈ, ਇਸ ਨੂੰ ਕੌਸ਼ਲ ਨਗਰੀ ਕਿਹਾ ਜਾਂਦਾ ਸੀ। ਦੱਸ ਦਈਏ ਕਿ ਕੌਸ਼ਲ ਨਗਰੀ ਦੇ ਨਾਮ ਨਾਲ ਜਾਣਿਆ ਜਾਂਦਾ ਇਹ ਘੜਾਮ, ਉਸ ਤੋਂ ਬਾਅਦ ਇਸ ਨੂੰ ਕੋਹਰਾਮ ਕਹਿਣ ਲੱਗੇ ਤੇ ਕੁਝ ਬੁੱਧੀਜੀਵੀਆਂ ਨੇ ਕਿਹਾ ਕਿ ਇਹ ਨਾਂ ਕੋਹਰਾਮ ਜਿਹੜਾ ਠੀਕ ਨਹੀਂ ਹੈ, ਜਾਂ ਫਿਰ ਕਹਿ ਲਈਏ ਕਿ ਸਮੇਂ ਦੇ ਨਾਲ ਨਾਲ ਜ਼ੁਬਾਨ ਦੀ ਤਬਦੀਲੀ ਦੇ ਨਾਲ ਨਾਲ ਇਸ ਦਾ ਨਾਂ ਘੜਾਮ ਬਣ ਗਿਆ। ਘੜਾਮ ਵੈਸੇ ਬੜੀ ਭਾਗਾਂ ਵਾਲੀ ਜ਼ਮੀਨ ਹੈ, ਬੜੇ ਭਾਗਾਂ ਵਾਲੀ ਧਰਤੀ ਹੈ, ਕਿਉਂਕਿ ਜਿੱਥੇ ਰਾਜਾ ਕੌਸ਼ਲ ਦੀ ਗੱਲ ਹੋਈ, ਜਿੱਥੇ ਮਹਾਰਾਜਾ ਦਸ਼ਰਥ ਦੀ ਬਰਾਤ ਆਈ, ਉੱਥੇ ਹੀ ਰਾਮ ਭਗਵਾਨ ਜੀ ਇੱਥੇ ਜਦੋਂ ਨਾਨਕੇ ਦੇ ਵਿੱਚ ਸੀ ਤੇ ਇੱਥੇ ਖੇਡੇ ਹੋਣੇ, ਇੱਥੇ ਥਾਂ ਥਾਂ ਤੇ ਉਹਨਾਂ ਦੇ ਜਿਹੜੇ ਪੱਗ ਚਿੰਨ੍ਹ ਹੈ ਉਹ ਲੱਗੇ ਹੋਣੇ, ਉਹਨਾਂ ਦੀ ਚਰਨ ਛੋਹ ਪ੍ਰਾਪਤ ਇਹ ਧਰਤੀ ਹੈ। ਸੋ ਕਹਿ ਲਈਏ ਕੁਝ ਲੋਕਾਂ ਨੇ ਇਹ ਵੀ ਕਿਹਾ ਕਿ ਉਹਨਾਂ ਦਾ ਜਨਮ ਹੀ ਇੱਥੇ ਹੋਇਆ ਸੀ, ਕਿਉਂਕਿ ਅੱਗੇ ਜਦੋਂ ਪੁਰਾਣਾ ਸਮਾਂ ਸੀ ਉਦੋਂ ਨਾਨਕਿਆਂ ਦੇ ਘਰੇ ਜਿਹੜਾ ਹੈ ਬੱਚੇ ਦਾ ਜਨਮ ਹੋਇਆ ਕਰਦਾ ਸੀ, ਇਸ ਕਰਕੇ ਇਸ ਨੂੰ ਰਾਮ ਭਗਵਾਨ ਦੀ ਜਨਮ ਭੂਮੀ ਵੀ ਕਹਿ ਦਿੰਦੇ ਆ। ਪਰ ਫਿਲਹਾਲ ਇਸ ਦੇ ਉੱਤੇ ਕੁਝ ਸਪਸ਼ਟ ਨਹੀਂ ਹੈ। ਅੱਜ ਜਨਮ ਭੂਮੀ ਦੇ ਉੱਤੇ 22 ਤਰੀਕ ਨੂੰ ਜਿਹੜੀ ਉਹਨਾਂ ਦੀ ਪ੍ਰਾਣ ਪ੍ਰਤਿਸ਼ਠਾ ਹੋਣੀ ਹੈ। ਸੋ ਤੁਹਾਨੂੰ ਸਭ ਤੋਂ ਪਹਿਲਾਂ ਦਰਸ਼ਨ ਕਰਾਉਂਦੇ ਆ ਮਾਤਾ ਕੌਸ਼ੱਲਿਆ ਜੀ ਦੀ, ਜਿਹੜੀ ਇੱਥੇ ਵਿਰਾਜਮਾਨ ਨੇ, ਉਹਨਾਂ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਉਸ ਤੋਂ ਬਾਅਦ ਗੱਲਬਾਤ ਕਰਾਂਗੇ ਇੱਥੇ ਰਹਿੰਦੇ ਲੋਕਾਂ ਦੇ ਨਾਲ ਤੇ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿਸ ਤਰ੍ਹਾਂ ਇੱਥੇ ਇਸ ਥਾਂ ਦੇ ਉੱਤੇ ਮਾਤਾ ਕੌਸ਼ੱਲਿਆ ਜੀ ਵਿਰਾਜਮਾਨ ਨੇ। ਤੁਹਾਨੂੰ ਦੱਸ ਦਈਏ ਕਿ ਮਾਤਾ ਕੌਸ਼ੱਲਿਆ ਹਸਪਤਾਲ ਪਟਿਆਲਾ ਦੇ ਵਿੱਚ ਹੈ, ਉਹ ਵੀ ਇਸੇ ਸਥਾਨ ਦੇ ਨਾਲ ਤਾਲੁਕ ਰੱਖਦਾ ਹੈ। ਇਸੇ ਕਰਕੇ ਮਾਤਾ ਕੌਸ਼ੱਲਿਆ ਜੀ ਦੇ ਨਾਂ ਨਾਲ ਉਸ ਹਸਪਤਾਲ ਦਾ ਨਿਰਮਾਣ ਕੀਤਾ ਗਿਆ ਸੀ। ਉੱਥੇ ਹੀ ਤੁਹਾਨੂੰ ਦੱਸੀਏ ਕਿ ਅੱਜ ਵੀ ਉਹੀ ਕਿਲ੍ਹਾ ਹੈ, ਪੁਰਾਣੀਆਂ ਇੱਟਾਂ ਉਸੇ ਤਰ੍ਹਾਂ ਲੱਗੀਆਂ ਹੋਈਆਂ, ਚਾਰ ਚਫੇਰੇ ਚਾਰ ਦੀਵਾਰਾਂ ਸੀ, ਪਰ ਵਕਤ ਬੜੀ ਚੀਜ਼ਾਂ ਨੂੰ ਢਾਹ ਦਿੰਦਾ ਹੈ। ਸੋ ਇਹ ਚਾਰ ਦੀਵਾਰੀ ਵੀ ਵਕਤ ਵੱਲੋਂ ਢਾਹ ਦਿੱਤੀ ਗਈ ਹੈ ਔਰ ਬਹੁਤ ਸਾਰੀਆਂ ਇਤਿਹਾਸਕ ਘਟਨਾਵਾਂ, ਇਤਿਹਾਸਕ ਗੱਲਾਂ ਜਾਂ ਕਹਿ ਲਈਏ ਮਹਾਨ ਸ਼ਖਸੀਅਤਾਂ ਦਾ ਤਾਲੁਕ ਘੜਾਮ ਦੀ ਇਸ ਧਰਤੀ ਦੇ ਨਾਲ ਹੈ। ਸੋ ਤੁਹਾਨੂੰ ਉਸ ਥਾਂ ਦੇ ਵੀ ਦਰਸ਼ਨ ਕਰਾਵਾਂਗੇ ਜਿਸ ਸਥਾਨ ਦੇ ਉੱਤੇ ਮਾਤਾ ਕੌਸ਼ੱਲਿਆ ਦੀ ਜਦੋਂ ਬਾਰਾਤ ਲੈ ਕੇ ਰਾਜਾ ਦਸ਼ਰਥ ਆਏ ਸੀ, ਜਿੱਥੇ ਉਹ ਰੁਕੇ ਸਨ, ਉੱਥੇ ਵੀ ਇੱਕ ਗੁਰਦੁਆਰਾ ਸੁਸ਼ੋਭਿਤ ਹੈ, ਉਹਨਾਂ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਫਿਲਹਾਲ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਅਸੀਂ ਕੌਸ਼ਲ ਨਗਰੀ ਦੇ ਰਾਜਾ ਕੌਸ਼ਲ ਦਾ ਤੇ ਮਾਂ ਕੌਸ਼ੱਲਿਆ ਜੀ ਦੇ ਦਰਸ਼ਨ ਕਰਵਾ ਰਹੇ ਹਾਂ, ਜਿਹੜੇ ਕਿ ਰਾਮ ਭਗਵਾਨ ਦੇ ਮਾਤਾ ਜੀ ਹੈ, ਤੁਸੀਂ ਸਾਰੇ ਜਾਣਦੇ ਹੀ ਹੋ। ਸੋ ਅੱਜ ਭਾਗਾਂ ਵਾਲੇ ਲੋਕ ਉਹਨਾਂ ਦੇ ਦਰਸ਼ਨ ਕਰਨਗੇ। ਸੋ ਬਜ਼ੁਰਗ ਪਿੰਡ ਦੇ ਇੱਥੇ ਮੌਜੂਦ ਨੇ, ਗੱਲਬਾਤ ਉਹਨਾਂ ਦੇ ਨਾਲ ਵੀ ਕਰਦੇ ਹਾਂ, ਪਰ ਪਹਿਲਾਂ ਤੁਹਾਨੂੰ ਤਸਵੀਰ ਦਿਖਾਉਂਦੇ ਹਾਂ ਇਸ ਸਾਰੇ ਕਿਲ੍ਹੇ ਦੀ।
ਤੁਸੀਂ ਦੇਖਿਆ ਇਹ ਕਿਲ੍ਹਾ ਜੋ ਕਿ ਕਈ ਸਾਲ ਪੁਰਾਣਾ ਇੱਥੇ ਕਿਲ੍ਹਾ ਵਸਿਆ ਹੋਇਆ। ਸੋ ਦਸੀਏ ਕਿ ਬਜ਼ੁਰਗ ਨਾਲ ਨੇ ਪਿੰਡ ਦੇ, ਗੱਲਬਾਤ ਕਰਦੇ ਹਾਂ। ਕੀ ਨਾਂ ਹੈ ਜੀ ਤੁਹਾਡਾ?
ਭਾਨਾ ਸਿੰਘ ਹੈ ਜੀ।
ਭਾਨਾ ਜੀ, ਇਸੇ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ।
ਕੀ ਇਤਿਹਾਸ ਹੈ ਇਸ ਕਿਲ੍ਹੇ ਦਾ ਜਿੱਥੇ ਆਪਾਂ ਖੜੇ ਹਾਂ?
ਮਾਤਾ ਕੌਸ਼ੱਲਿਆ ਦੇ ਪਿੰਡ ਦਾ ਜਾਣੀ ਕਿ ਪੁਰਾਣਾ ਰਹਿਸ ਹੈ ਇੱਥੋਂ ਦੀ, ਜਿਵੇਂ ਕਹਿੰਦੇ ਨੇ ਆਪਾਂ ਵੀ ਸ੍ਰੀ ਰਾਮਚੰਦਰ ਜੀ ਦੀ ਮਾਤਾ ਜੀ ਹੋਏ ਆ, ਉਹਨਾਂ ਦੇ ਇੱਥੇ ਜਨਮ ਸਥਾਨ ਬਣਿਆ ਹੋਇਆ, ਪਰ ਲੋਕ ਜਾਣਦੇ ਨਹੀਂ ਹੈਗੇ ਇਹਨੂੰ ਵੀ ਇਹਨੂੰ ਅਯੋਧਿਆ ਹੀ ਕਰਕੇ ਕਹਿੰਦੇ ਆ ਵੀ ਅਯੋਧਿਆ ਹੀ ਜਨਮ ਹੋਇਆ। ਪਰ ਪਹਿਲਾਂ ਇਹ ਸੀ ਵੀ ਜਿਹੜਾ ਬੱਚਾ ਹੁੰਦਾ ਸੀ ਉਹ ਆਪਣੇ ਪੇਕਿਆਂ ਦੇ ਪਿੰਡ ਹੁੰਦਾ ਸੀ, ਅਤੇ ਇਸ ਗੱਲ ਨੂੰ ਮੰਨਦੇ ਨਹੀਂ ਹੈਗੇ ਲੋਕ, ਪਰ ਛੋਟਾ ਹੁੰਦਾ ਤਾਂ ਇੱਥੇ ਖੇਡਦਾ ਹੀ ਰਿਹਾ ਹੋਣਾ ਆਪਣੇ ਨਾਨਕਿਆਂ ਦੇ ਘਰ।
ਹਾਂ ਹਾਂ
ਸੋ ਇਹ ਗੱਲ ਆ ਜੀ ਬਸ ਉਹ ਆਪਣਾ ਮੰਦਰ।
ਮਤਲਬ ਕਹਿ ਸਕਦੇ ਹਾਂ ਵੀ ਰਾਮ ਭਗਵਾਨ ਦੇ ਬੜੇ ਸਾਰੀ ਥਾਵਾਂ ਦੇ ਉੱਤੇ ਚਰਨ ਲੱਗੇ ਹੋਣੇ, ਬੜੀ ਥਾਵਾਂ ਤੇ ਹੱਥ ਲੱਗੇ ਹੋਣੇ, ਕਿਉਂਕਿ ਚਾਹੇ ਜਨਮ ਦੀ ਗੱਲ ਹਜੇ ਸਪਸ਼ਟ ਨਹੀਂ ਹੁੰਦੀ, ਪਰ ਉਹ ਆਏ ਤਾਂ ਜ਼ਰੂਰ ਹੋਣੇ ਆਪਣੇ ਨਾਨਕੇ, ਤਾਂ ਥਾਂ ਥਾਂ ਤੇ ਉਹਨਾਂ ਦੇ, ਵੈਸੇ ਤਾਂ ਕਣ ਕਣ 'ਚ ਭਗਵਾਨ ਵਸਦੇ ਆ, ਪਰ ਕਈ ਥਾਵਾਂ ਤੇ ਉਹਨਾਂ ਦੇ ਹੱਥ ਲੱਗੇ ਹੋਣੇ, ਕਈ ਥਾਵਾਂ ਦੀ ਧਰਤੀ ਨੂੰ ਉਹਨਾਂ ਦੇ ਪੈਰ ਲੱਗੇ ਹੋਣੇ।
ਹਾਂਜੀ ਹਾਂਜੀ ਹਾਂਜੀ, ਆਏ ਤਾਂ ਜ਼ਰੂਰ ਆਏ ਜੀ।
ਸੋ ਇਹ ਤਾਂ ਮੰਨਦੇ ਹੋ
ਹਾਂ, ਛੋਟਾ ਹੁੰਦਾ ਉਰੇ ਖੇਡ ਕੇ ਗਿਆ ਜੀ। ਜਾਣੀ ਕਿ ਆਪਾਂ ਜਿਵੇਂ ਪਹਿਲਾਂ ਮੈਂ ਕਹਿ ਚੁੱਕਿਆ ਵੀ ਛੋਟਾ ਜਿਹੜਾ ਪਹਿਲਾਂ ਬੱਚਾ ਹੁੰਦਾ ਸੀ ਆਪਣੇ ਪੇਕਿਆਂ ਦੇ ਪਿੰਡ ਹੁੰਦਾ ਸੀ। ਇਹ ਮੰਨਣ ਵਾਲੀ ਗੱਲ ਹੈ ਜੀ ਵੀ ਉਰੇ ਘੜਾਮ ਦੇ ਵਿੱਚ ਉਹਦਾ ਨਾਂ ਜਨਮ ਦਿਨ ਹੋਇਆ।
ਜੀ। ਜੇਕਰ ਗੱਲ ਕਰ ਲਈਏ, ਇੱਥੇ ਲੋਕ ਆਉਂਦੇ ਆ ਜੀ ਸ਼ਰਧਾ ਨਾਲ ਮੱਥਾ ਟੇਕਣ ਆਉਂਦੇ ਆ?
ਆਉਂਦੇ ਆ ਜੀ, ਉਹਨਾਂ ਦੀ ਸ਼ਰਧਾ ਹੀ ਪੂਰੀਆਂ ਹੁੰਦੀਆਂ ਜੀ। ਹਾਂ, ਉਹਦੇ ਨਾਂ 'ਤੇ ਆਉਂਦੇ ਆ ਨਾ, ਤੇ ਬਹੁਤ ਸ਼ਰਧਾ ਪੂਰੀਆਂ ਹੁੰਦੀਆਂ।
ਅੱਛਾ, ਤੇ ਕੋਈ ਖਾਸ ਇੱਥੇ ਮੇਲਾ ਵਗੈਰਾ ਵੀ ਲੱਗਦਾ ਕਿ ਨਾਰਮਲ?
ਮੇਲਾ ਨਹੀਂ ਲੱਗਦਾ ਹੈਗਾ ਜੀ, ਬਸ ਇੱਕ ਹੁਣ ਆਉਣਾ ਇਹਨਾਂ ਨੇ ਆਪਣਾ ਸ਼ਿਵ ਸੈਨਾ ਨੇ ਆਉਣਾ ਅਤੇ ਉਹਨਾਂ ਨੇ ਲੰਗਰ ਲਾਉਣਾ ਬਸ ਹੁਣ ਆਪਣੀ ਮਰਜ਼ੀ ਦੇ ਨਾਲ।
ਉਹ ਤਾਂ 22 ਜਨਵਰੀ ਨੂੰ ਲਾਣਾ ਨਾ।
ਹਾਂ, 22 ਜਨਵਰੀ ਨੂੰ ਲਾਉਣਾ ਜੀ ਬਸ।
ਦੇਖੋ, ਕਿਤੇ ਨਾ ਕਿਤੇ ਜੇਕਰ ਹਰਸ਼ ਵਾਲੀ ਗੱਲ ਹੈ ਕਿ ਇੱਥੇ ਇਸ ਧਰਤੀ ਦੇ ਉੱਤੇ ਰਾਮ ਭਗਵਾਨ ਦੇ ਚਰਨ ਛੋਹ ਪ੍ਰਾਪਤ ਹੋਈ ਹੋਈਗੀ, ਕਿਉਂਕਿ ਇਹਨਾਂ ਨੇ ਦੱਸਿਆ ਕਿ ਖੇਡਦੇ ਹੋਣੇ ਜ਼ਰੂਰ, ਇਹ ਜ਼ਮੀਨ ਉਹ ਭਾਗਾਂ ਵਾਲੀ ਜ਼ਮੀਨ ਹੈ ਜਿੱਥੇ ਕਿ ਭਗਵਾਨ ਰਾਮਚੰਦਰ ਜੀ ਦੇ ਹੱਥ ਵੀ ਲੱਗੇ ਹੋਣੇ, ਉਹਨਾਂ ਦੇ ਚਰਨ ਵੀ ਲੱਗੇ ਹੋਣੇ ਆ, ਉਹਨਾਂ ਨੇ ਇੱਥੇ ਆਪਣਾ ਸਮਾਂ ਵੀ ਬਿਤਾਇਆ ਹੋਣਾ, ਜਿਸ ਤਰ੍ਹਾਂ ਕਿ ਬਜ਼ੁਰਗ ਦੱਸ ਰਹੇ ਸੀ। ਉੱਥੇ ਹੀ ਦੁਰਭਾਗ ਦੀ ਗੱਲ ਹੈ ਕਿ ਇਸ ਦੀ ਕੇਅਰ ਨਹੀਂ ਹੈਗੀ, ਇਸ ਦੀ ਸਾਫ਼ ਸਫਾਈ ਨਹੀਂ ਹੈਗੀ, ਇਸ ਦੀ ਸੰਭਾਲ ਨਹੀਂ ਹੈਗੀ। ਉਹੀ ਪੁਰਾਣੀ ਇੱਟਾਂ, ਉਹੀ ਢਹਿ ਢੇਰੀ ਹੋ ਰਹੀ ਜ਼ਮੀਨ। ਮਤਲਬ ਜੇਕਰ ਜਿਹੜੇ ਸਮਾਜ ਦੇ ਲੋਕ ਨੇ, ਹਿੰਦੂ ਸਮਾਜ ਦੇ ਲੋਕ ਹੈ, ਜੇਕਰ ਪ੍ਰਸ਼ਾਸਨ ਹੈ ਉਹ ਇਸ ਦੀ ਸੰਭਾਲ ਕਰੇ ਤਾਂ ਇਹ ਇੱਕ ਆਸਥਾ ਦਾ ਕੇਂਦਰ ਔਰ ਟੂਰਿਜ਼ਮ ਦੇ ਮੁਕਾਬਲੇ ਵੀ ਕਹਿ ਲਈਏ ਕਿ ਬਹੁਤ ਪ੍ਰਚਲਿਤ ਹੋ ਸਕਦਾ। ਪਟਿਆਲਾ ਦੇ ਡਿਪਟੀ ਕਮਿਸ਼ਨਰ ਦੇ ਧਿਆਨ ਦੇ ਵਿੱਚ ਪਿਛਲੀ ਵਾਰ ਜਦੋਂ ਮਾਮਲਾ ਲਿਆਇਆ ਸੀ, ਸੋ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਇਸ ਨੂੰ ਜ਼ਰੂਰ ਕੇਅਰ ਕੀਤੀ ਜਾਊਗੀ ਔਰ ਇਸ ਨੂੰ ਬਹੁਤ ਖੂਬਸੂਰਤ ਤਰੀਕੇ ਨਾਲ ਸਜਾਇਆ ਸਵਾਰਿਆ ਜਾਏਗਾ। ਉੱਥੇ ਹੀ ਹਰਮੀਤ ਸਿੰਘ ਪਠਾਨ ਮਾਜਰਾ ਜੋ ਕਿ ਵਿਧਾਇਕ ਨੇ ਇਸ ਇਲਾਕੇ ਦੇ, ਹਲਕਾ ਸਨੌਰ ਦੇ, ਤੇ ਉਹਨਾਂ ਨੇ ਵੀ ਇਸ ਬਾਬਤ ਕਿਹਾ ਸੀ ਕਿ ਇਸ ਨੂੰ ਬਹੁਤ ਖੂਬਸੂਰਤ ਦਿੱਖ ਦਿੱਤੀ ਜਾਏਗੀ, ਕਿਉਂਕਿ ਘੜਾਮ ਧਰਤੀ ਜਿਹੜੀ ਉਹ ਬੜੀ ਭਾਗਾਂ ਵਾਲੀ ਧਰਤੀ ਹੈ। ਇਹ ਇਕੱਲੀ ਹੀ ਇਸ ਮੰਦਿਰ ਦੇ ਲਈ ਨਹੀਂ ਜਾਂ ਇਸ ਸਥਾਨ ਦੇ ਲਈ ਨਹੀਂ, ਹੋਰ ਵੀ ਬਹੁਤ ਸਾਰੇ ਇੱਥੇ ਧਾਰਮਿਕ ਸਥਾਨ ਹੈ। ਮੈਂ ਇੱਕ ਗੱਲ ਕਰ ਲਾਂ ਕਿ ਬਹੁਤ ਸਾਰੇ ਲੋਕ ਇੱਥੇ ਦਰਸ਼ਨ ਕਰਨ ਲਈ ਵੀ ਪਹੁੰਚਦੇ ਆ, ਉਹਨਾਂ ਦੀ ਆਸਥਾ ਇਸ ਥਾਂ ਦੇ ਉੱਤੇ ਬਣੀ ਹੋਈ ਹੈ। ਆਸਥਾ ਹੋਏਗੀ ਵੀ ਕਿਉਂ ਨਹੀਂ, ਕਿਉਂਕਿ ਅੱਜ ਤੁਸੀਂ ਦੇਖੋ ਅਯੋਧਿਆ ਦੇ ਵਿੱਚ ਅੱਜ ਹੀ ਸਥਾਨ ਨਹੀਂ ਮਿਲ ਰਿਹਾ, ਟ੍ਰੇਨ ਨਹੀਂ ਮਿਲ ਰਹੀ, ਪਲੇਨ ਨਹੀਂ ਮਿਲ ਰਿਹਾ, ਬੱਸ ਨਹੀਂ ਮਿਲ ਰਹੀ, ਰੋਡ ਨਹੀਂ ਮਿਲ ਰਿਹਾ, ਔਰ ਐਡੀ ਜ਼ਿਆਦਾ ਸ਼ਰਧਾਲੂਆਂ ਦੀ ਉੱਥੇ ਭੀੜ ਉਮੜ ਰਹੀ ਹੈ ਕਿ ਲੋਕਾਂ ਦੇ ਵਿੱਚ ਉਤਸ਼ਾਹ ਹੈ। ਪਰ ਇਹ ਥਾਂ ਜਿੱਥੇ ਚਰਨ ਪਏ ਹੋਏ ਨੇ, ਇਹ ਥਾਂ ਅੱਜ ਵੀ ਸੁਨਸਾਨ ਪਈ ਹੈ, ਉਸੇ ਤਰ੍ਹਾਂ ਵੀਰਾਨ ਪਈ ਹੈ। ਸੋ ਇੱਥੇ ਪ੍ਰਸ਼ਾਸਨ ਨੂੰ ਤੇ ਧਾਰਮਿਕ ਮਤ ਰੱਖਣ ਵਾਲੇ ਲੋਕਾਂ ਨੂੰ ਵੀ ਅਸੀਂ ਗੁਜ਼ਾਰਿਸ਼ ਕਰਾਂਗੇ ਇੱਥੇ ਵੀ ਕੁਛ ਨਾ ਕੁਛ ਜ਼ਰੂਰ ਕੀਤਾ ਜਾਵੇ ਤਾਂ ਜੋ ਤੁਹਾਡੀ ਸ਼ਰਧਾ ਇੱਥੇ ਵੀ ਨਜ਼ਰ ਆਵੇ। ਸੋ ਕੋਈ ਸ਼ਰਧਾਲੂ ਆਉਂਦੇ ਆ ਦੂਰੋਂ ਦੂਰੋਂ, ਇਹਨਾਂ ਨਾਲ ਵੀ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਸੋ ਘੜਾਮ ਪਿੰਡ ਦੇ ਵਾਸੀ ਮੇਰੇ ਨਾਲ ਮੌਜੂਦ ਨੇ, ਗੱਲਬਾਤ ਉਹਨਾਂ ਦੇ ਨਾਲ ਕਰਦੇ ਹਾਂ। ਬਾਈ, ਕੀ ਨਾਂ ਤੁਹਾਡਾ?
ਬਲਜੀਤ ਸਿੰਘ ਹੈ ਸਰ।
ਬਲਜੀਤ ਸਿੰਘ ਜੀ, ਜੇਕਰ ਇਤਿਹਾਸ ਦੀ ਗੱਲ ਕਰ ਲਈਏ, ਜਿਸ ਸਥਾਨ ਦੇ ਉੱਤੇ ਇਸ ਵਕਤ ਅਸੀਂ ਖੜੇ ਹਾਂ, ਕਿਲ੍ਹਾ ਇਹ, ਇਹਦਾ ਇਤਿਹਾਸ ਕੀ ਹੈ, ਥੋੜਾ ਜਿਹਾ ਦੱਸੋਗੇ ਸਾਡੇ ਦਰਸ਼ਕਾਂ ਨੂੰ?
ਹਾਂਜੀ ਸਰ, ਜ਼ਰੂਰ।
ਜੀ।
ਸਰ, ਇਹ ਨਾ ਅਸੀਂ ਆਪਣੇ ਬਜ਼ੁਰਗਾਂ ਤੋਂ ਸੁਣਿਆ ਸਰ, ਕੌਸ਼ਲ ਰਾਜਾ ਸੀਗਾ ਜੀ ਪਹਿਲਾਂ, ਜਿਹਨਾਂ ਦੇ ਕੌਸ਼ੱਲਿਆ ਮਾਤਾ ਜੀ ਪਿਤਾ ਜੀ ਸੀ, ਤੇ ਉਹਨਾਂ ਦੀ ਸਰ ਚਾਰ ਬੇਟੀਆਂ ਸੀ, ਚਾਰੇ ਬੇਟੀਆਂ ਦੀ ਬਰਾਤ ਇੱਕੋ ਦਿਨ ਆਈ ਸੀ ਇੱਥੇ ਘੜਾਮ ਪਿੰਡ ਦੇ ਵਿੱਚ ਸਰ।
ਅੱਛਾ।
ਤੇ ਉਸ ਟਾਈਮ ਪਾਣੀ ਦਾ ਅਰੇਂਜਮੈਂਟ ਨਹੀਂ ਸੀਗਾ ਕੁਛ ਪੀਣ ਦਾ, ਤੇ ਫਿਰ ਰਾਜਾ ਕੌਸ਼ਲ ਜੀ ਨੇ ਸਰ ਚਾਰ ਬੌੜੀਆਂ ਲਗਵਾਈਆਂ ਸੀ ਆਪਣੇ ਕਿਲੋਮੀਟਰ ਦੂਰ ਇੱਥੋਂ ਪਿੰਡ ਤੋਂ ਹੈਗੀਆਂ ਸਰ। ਤੇ ਉਹਨਾਂ ਵਿੱਚੋਂ ਦੋ ਬੌੜੀਆਂ ਤੇ ਸਰ ਨਿਸ਼ਾਨਦੇਹੀ ਖਤਮ ਹੋ ਗਈ ਤੇ ਬਾਕੀ ਦੋ ਹੈਗੀਆਂ ਸਾਡੇ ਕੋਲ ਮੌਜੂਦ ਸਰ, ਇਤਿਹਾਸ ਵਿੱਚ ਅਸੀਂ ਦਿਖਾ ਸਕਦੇ ਹਾਂ ਤੁਹਾਨੂੰ।
ਅੱਛਾ, ਉਹ ਕਿੱਥੇ ਕਿੱਥੇ ਨੇ?
ਉਹ ਸਰ, ਇੱਕ ਤਾਂ ਗੁਰਦੁਆਰਾ ਮਲਾਪਸਰ ਹੈਗੀ ਹੈ ਜੀ ਸਰ ਮੌਜੂਦ, ਉਹ ਤੁਸੀਂ ਦੇਖ ਸਕਦੇ ਹੋ ਜਾ ਕੇ। ਇੱਕ ਗੁਰਦੁਆਰਾ ਪੀਰ ਭੀਖਮ ਸ਼ਾਹ ਜੀ ਦੇ ਨਾਲ ਸਿਰੇ ਪਿਤਾ ਜੀ ਮਾਮਾ ਜੀ ਉਹਨਾਂ ਦੇ ਸਰ, ਪੀਰ ਸ਼ਾਹ ਫਜ਼ਲ ਜਿੱਥੇ ਹੈਗੀ ਹੈ ਸਰ, ਦੇਖ ਸਕਦੇ ਹੋ ਤੁਸੀਂ ਜਾ ਕੇ। ਤੇ ਸਰ ਅਸੀਂ ਕਹਿੰਦੇ ਹਾਂ ਵੀ ਜਿਵੇਂ ਮਾਤਾ ਕੌਸ਼ੱਲਿਆ ਜੀ ਦਾ ਪਿੰਡ ਆ ਸਾਰੇ, ਅਸੀਂ ਸੋਚਦੇ ਹਾਂ ਸਰ ਇਹ ਆਪਣਾ ਸਾਡਾ ਵੀ ਸਰ ਪਿੰਡ ਦਾ ਵਿਕਾਸ ਹੋਵੇ ਸਰ, ਸਮਝੋ ਉਹਨਾਂ ਦੀ ਮਾਤਾ ਜੀ ਸੀ ਸਰ ਉਹ। ਤੇ ਸਾਡਾ ਸਾਰੇ ਪਿੰਡ ਕੁਛ ਲਾ ਲਓ ਵੀ ਸਰਕਾਰਾਂ ਦੀ ਵੀ ਥੋੜ੍ਹੀ ਅਣਗਹਿਲੀ ਕਾਰਨ ਵੀ ਸਾਡੇ ਇਸ ਪਿੰਡ ਦੀ ਗੌਰ ਨਹੀਂ ਹੋਈ ਹੈਗੀ ਸਰ। ਹੁਣ ਥੋੜ੍ਹਾ ਹੋ ਰਿਹਾ, ਪਹਿਲਾਂ ਨਾਲੋਂ ਵਧੀਆ ਹੋ ਰਿਹਾ ਸਰ।
ਜੇਕਰ ਗੱਲ ਕਰ ਲਈਏ, ਮਾਤਾ ਕੌਸ਼ੱਲਿਆ ਜੀ ਨਾਲ ਸਿੱਧਾ ਸੰਬੰਧਿਤ ਹੈ ਔਰ ਮਾਤਾ ਕੌਸ਼ੱਲਿਆ ਜੀ ਭਗਵਾਨ ਸ਼੍ਰੀ ਰਾਮਚੰਦਰ ਦੇ ਮਾਤਾ ਜੀ ਹੋਏ ਆ। ਅਯੋਧਿਆ ਦੇ ਵਿੱਚ ਹੁਣ 22 ਜਨਵਰੀ ਨੂੰ ਬਹੁਤ ਵੱਡਾ ਇੱਕ ਜਿਹੜਾ ਹੈ ਪ੍ਰੋਗਰਾਮ ਕੀਤਾ ਜਾ ਰਿਹਾ ਹੈ, ਰਾਮ ਭਗਵਾਨ ਦੀ ਜਿਹੜੀ ਹੈ ਮੂਰਤੀ ਸਥਾਪਨਾ ਕੀਤੀ ਜਾ ਰਹੀ ਹੈ। ਸੋ ਇੱਥੇ ਵੀ ਕੁਝ ਲੋਕ ਆ ਰਹੇ ਹੈ ਦਰਸ਼ਨ ਕਰਨ ਲਈ?
ਹਾਂਜੀ ਸਰ, ਬਹੁਤ ਆ ਰਹੇ ਆ ਸਰ, ਬਹੁਤ ਜ਼ਿਆਦਾ ਸਰ, ਬਹੁਤ ਆਣਗੇ ਸਰ। ਸਾਡੇ ਕੋਲ ਬਹੁਤ ਕੁਛ ਆ ਰਿਹਾ, ਅਸੀਂ ਇੱਥੇ ਸਾਫ਼ ਸਫਾਈ ਕਰਵਾ ਰਹੇ ਹਾਂ ਉਹਨਾਂ ਦੇ ਅਰੇਂਜਮੈਂਟ ਲਈ।
ਜੀ।
ਤੇ ਸਰ ਵਧੀਆ ਹੋ ਗਿਆ ਕੁਛ, ਸ਼ਿਵ ਸੈਨਾ ਵਾਲੇ ਵੀ ਸ਼ਾਇਦ ਅਸੀਂ ਸੁਣਿਆ ਸਰ ਉਹ ਵੀ ਆਣਗੇ। ਹਾਂਜੀ ਸਰ।
ਪਰ ਸਰਕਾਰ ਨੂੰ ਥੋੜਾ ਧਿਆਨ ਦੇਣ ਦੀ ਲੋੜ ਹੈ।
ਹਾਂਜੀ ਸਰ, ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਸਰ ਇਸ ਜਗ੍ਹਾ ਦੇ ਵਿੱਚ, ਇਹ ਬਚ ਸਕਦੀ ਹੈ ਸਰ, ਥੋੜ੍ਹਾ ਹੁਣ ਟੁਕੜਾ ਜਿੰਨਾ ਕੁ ਰਹਿ ਗਿਆ ਸਰ ਇਹ।
ਪਹਿਲਾਂ ਇਹ ਸਾਰਾ ਕਿਲ੍ਹਾ ਸੀ ਜੀ, ਚਾਰ ਦੀਵਾਰੀ ਹੈਗੀ ਸੀ ਇੱਥੇ?
ਹਾਂਜੀ ਸਰ, ਪਹਿਲਾਂ ਹੈਗੀ ਸੀ ਪੁਰਾਣੇ ਸਮੇਂ ਦੇ ਵਿੱਚ। ਸਾਡੇ ਨਾਲ ਬਾਬਾ ਜੀ ਮੌਜੂਦ ਨੇ, ਤੁਹਾਨੂੰ ਦੱਸ ਦੇਣਗੇ ਸਾਰਾ ਕੁਝ। ਹੈਗੀ ਸੀ ਸਰ, ਹੁਣ ਵੀ ਥੋੜ੍ਹਾ ਨਿਸ਼ਾਨਦੇਹੀ ਹੈਗੀ ਹੈ ਸਰ, ਦਿਖਾ ਸਕਦੇ ਹਾਂ।
ਬਜ਼ੁਰਗਾਂ ਨੂੰ ਪੁੱਛ ਲੈਂਦੇ ਹਾਂ। ਬਜ਼ੁਰਗੋ, ਪਹਿਲਾਂ ਤੁਸੀਂ ਕਿਲ੍ਹਾ ਦੇਖਿਆ ਤੇ ਕਿਲ੍ਹਾ ਹੈਗਾ ਸੀ?
ਜੀ, ਇਹ ਦੇਖਿਆ ਜੀ, ਜਦੋਂ ਅਸੀਂ ਆਪਣੀ ਸੰਭਾਲਾ ਸੰਭਲਿਆ ਨਾ, ਇਹਦੇ ਚਾਰ ਚੁਫੇਰੇ ਚਾਰ ਦੀਵਾਰੀ ਸੀ, ਦੋ ਗੇਟ ਸੀ ਜੀ।
ਅੱਛਾ।
ਤਾਂ ਦੋਵਾਂ ਗੇਟਾਂ ਦੇ ਉੱਤੇ ਅਸੀਂ ਨਾ ਕੰਧਾਂ 3-3 ਫੁੱਟ ਦੀਆਂ ਚੌੜੀਆਂ ਦੀਵਾਰਾਂ ਸੀ, ਅਸੀਂ ਉੱਤੇ ਖੇਡਦੇ ਰਹੇ ਹਾਂ ਇਹਨਾਂ ਦੀਵਾਰਾਂ ਦੇ ਉੱਤੇ।
ਅੱਛਾ ਅੱਛਾ।
ਬੁਰਜ ਸਨ ਜੀ ਚਾਰ ਬਣੇ ਹੋਏ, ਚਾਰ ਬੁਰਜ, ਦੋ ਚਾਰ ਬੁਰਜ ਦੂਜੀ ਸਾਈਡ ਤੇ ਖੜੇ ਨੇ, ਬੈਂਕ ਵਾਲੀ ਸਾਈਡ ਤੇ, ਤੇ ਇੱਧਰ ਵਾਲੇ ਢਾਹ ਢੇਰੀ ਹੋ ਚੁੱਕੇ ਨੇ, ਕਿਉਂ ਸਰਕਾਰਾਂ ਦੀ ਥੋੜ੍ਹੀ ਜਿਹੀ ਅਣਗਹਿਲੀ ਕਰਨ ਨਾਲ ਉਹ ਢਾਹ ਢੇਰੀ ਹੋ ਕੇ ਲੋਕਾਂ ਨੇ ਬਜਰੀ ਜੀ ਬਣਾ ਲਈ ਹੈ। ਬਾਕੀ ਨੀਆਂ ਮੌਜੂਦ ਖੜੀਆਂ ਨੇ। ਤਾਂ ਇਹ ਬਹੁਤ ਦਸਤਾਨ ਚੀਜ਼ ਸੀ ਵੇਖਣ ਵਾਲੀ, ਆਉਣ ਦੇ ਸਮੇਂ ਦੇ ਬੱਚਿਆਂ ਦੇ ਵਾਲੇ ਵੇਖਣ ਵਾਲੀ ਸੀ, ਜਿਹਦੇ ਵਿੱਚ ਅੱਜ ਸਾਡੀ ਖਸਤਬਾਦ ਹੋ ਗਈ ਸਰਕਾਰਾਂ ਦੀ ਢਿੱਲ ਦੇਣ ਦੇ ਨਾਲ।
ਤੁਹਾਨੂੰ ਲੱਗਦਾ ਵੀ ਜੇਕਰ ਇੱਥੇ ਮੰਦਿਰ ਦੁਬਾਰਾ ਉਸਾਰਿਆ ਜਾਵੇ ਤਾਂ ਹੋਰ ਸੰਗਤ ਬਹੁਤ ਆ ਸਕਦੀ ਹੈ?
ਹਾਂਜੀ, ਆ ਸਕਦੀ ਹੈ ਜੀ, ਪਰ ਸਮਾਂ ਵੇਖਣ ਦਾ ਸਮਾਂ ਜੀ। ਜੇ ਅਸੀਂ ਅੱਜ ਐਡੇ ਐਡੇ ਮਹਿਲਾਂ ਦੇ ਵਿੱਚ ਜਾਂਦੇ ਹਾਂ, ਗੁਰਦੁਆਰਿਆਂ 'ਚ ਜਾਂਦੇ ਹਾਂ, ਦੇਖਣ ਵਾਸਤੇ ਜਾਂਦੇ ਹਾਂ, ਦਰਸ਼ਨ ਕਰਨ ਜਾਂਦੇ ਹਾਂ, ਇਹ ਥਾਂ ਵੀ ਉਹਨਾਂ ਦੇ ਦਰਸ਼ਨ ਕਰਨ ਵਾਲੀ ਹੈ ਜੀ ਇਹ ਜੀ।
ਤੇ ਇਹਦੀ ਸਾਡੀ ਸਰਕਾਰ ਦੇ ਬਿਨ ਧਿਆਨ ਦੇਣ ਦੇ ਨਾਲ ਇਹ ਸਾਡੀ ਖਸਤਵਾਦ ਹੋ ਗਈ ਹੈ ਜੀ।
ਜੀ। ਸੋ ਤੁਸੀਂ ਦੇਖਿਆ ਹੈ ਕਿ ਪਿੰਡ ਵਾਸੀਆਂ ਨੂੰ ਐ ਲੱਗਦਾ ਹੈ ਔਰ ਹੋ ਵੀ ਸਕਦਾ ਹੈ ਕਿ ਜੇਕਰ ਸਰਕਾਰਾਂ ਇੱਥੇ ਧਿਆਨ ਦੇਣ, ਇਹ ਬੜੀ ਹੀ ਇਤਿਹਾਸਕ, ਮਹੱਤਵਪੂਰਨ ਔਰ ਆਸਥਾ ਨਾਲ ਲਿਪਤ ਥਾਂ ਹੈ। ਲੋਕਾਂ ਦੀ, ਕਰੋੜਾਂ ਲੋਕਾਂ ਦੀ ਇੱਥੇ ਆਸਥਾ ਜਾਗ ਸਕਦੀ ਹੈ। ਬਸ ਕਮੀ ਕਿਸ ਚੀਜ਼ ਦੀ ਰਹਿ ਗਈ? ਸਰਕਾਰਾਂ ਦੀ, ਉਹਨਾਂ ਨੇ ਧਿਆਨ ਨਹੀਂ ਦਿੱਤਾ। ਦੂਸਰੀ ਗੱਲ ਇਹ ਹੈ ਕਿ ਇਸ ਥਾਂ ਦਾ ਲੋਕਾਂ ਨੂੰ ਹਜੇ ਪਤਾ ਨਹੀਂ ਹੈ। ਇਸ ਦਾ ਜਿਸ ਤਰ੍ਹਾਂ ਹੀ ਪ੍ਰਚਾਰ ਹੋਏਗਾ, ਲੋਕਾਂ ਨੂੰ ਪਤਾ ਲੱਗੇਗਾ ਔਰ ਕਰੋੜਾਂ ਲੋਕ ਇੱਥੇ ਨਤਮਸਤਕ ਹੋਣ ਦੇ ਲਈ ਪਹੁੰਚਣਗੇ। ਸੋ ਜਿਸ ਤਰ੍ਹਾਂ ਕਿ ਉਸ ਬੰਦੇ ਨੇ ਦੱਸਿਆ ਸੀ ਕਿ ਜਦੋਂ ਰਾਜਾ ਕੌਸ਼ਲ ਦੇ ਚਾਰ ਪੁੱਤਰੀਆਂ ਦੀ ਬਰਾਤ ਆਣੀ ਸੀ ਤਾਂ ਉਹਨਾਂ ਨੇ ਆਪਣੇ ਕਿਲ੍ਹੇ ਤੋਂ 1-1 ਕਿਲੋਮੀਟਰ ਦੂਰ ਚਾਰ ਬੌਲੀਆਂ ਦਾ ਨਿਰਮਾਣ ਕੀਤਾ, ਜਿੱਥੇ ਕਿ ਪਾਣੀ ਨੂੰ ਸਟੋਰ ਕੀਤਾ ਜਾਵੇ, ਕਿਉਂਕਿ ਜਦੋਂ ਬਰਾਤ ਨੇ ਪਹੁੰਚਣਾ ਸੀ ਤਾਂ ਉੱਥੇ ਉਹ ਪਾਣੀ ਪੀ ਸਕਦੇ ਸੀ। ਦੋ ਦੱਸਦੇ ਆ ਕਿ ਲੁਪਤ ਹੋ ਚੁੱਕੀਆਂ ਨੇ, ਪਰ ਦੋ ਹਜੇ ਵੀ ਬਰਕਰਾਰ ਨੇ। ਇੱਕ ਤੁਸੀਂ ਇਹ ਦੇਖੋਗੇ ਇੱਥੇ ਬਣੀ ਹੋਈ ਹੈ, ਜਿੱਥੇ ਕਿ ਉਸ ਵਕਤ ਰਾਜਾ ਜਿਹੜੇ ਹੈ ਕੌਸ਼ਲ ਸਨ, ਉਹਨਾਂ ਦੀ ਸਪੁੱਤਰੀ ਦੀ ਬਰਾਤ ਰੁਕੀ ਸੀ ਤੇ ਬੌਲੀ ਦੇ ਵਿੱਚੋਂ ਉਹਨਾਂ ਨੇ ਪਾਣੀ ਪੀਤਾ ਸੀ। ਤੋਂ ਦੂਸਰੀ ਜਿਹੜੀ ਬੌਲੀ ਬਣੀ ਹੋਈ ਹੈ, ਉਹ ਗੁਰਦੁਆਰਾ ਮਿਲਾਪਸਰ ਸਾਹਿਬ ਦੇ ਵਿੱਚ ਬਣੀ ਹੋਈ ਹੈ, ਉੱਥੇ ਵੀ ਇਸ ਦੀ ਸਾਂਭ ਸੰਭਾਲ ਕੀਤੀ ਜਾ ਰਹੀ ਹੈ। ਸੋ ਤਸਵੀਰ ਦੇ ਵਿੱਚ ਤੁਹਾਨੂੰ ਦਿਖਾ ਰਿਹਾ, ਇਹ ਕੋਈ ਆਮ ਬੌਲੀ ਨਹੀਂ ਬਣੀ ਹੋਈ, ਬਲਕਿ ਇੱਕ ਇਤਿਹਾਸਕ ਬੌਲੀ ਹੈ, ਜਿੱਥੇ ਕਹਿ ਲਈਏ ਕਿ ਰਾਜਾ ਕੌਸ਼ਲ, ਉਹਨਾਂ ਦੀ ਚਾਰ ਪੁੱਤਰੀਆਂ ਸਨ ਔਰ ਚਾਰੋਂ ਪੁੱਤਰੀਆਂ ਦੀ ਬਰਾਤ ਇੱਕੋ ਦਿਨ ਆਈ ਸੀ। ਸੋ ਇੱਕੋ ਦਿਨ ਆਉਣ ਕਰਕੇ ਪਾਣੀ ਦੀ ਉਦੋਂ ਘਾਟ ਹੋਇਆ ਕਰਦੀ ਸੀ, ਸੋ ਬਰਾਤ ਰੁਕਿਆ ਕਰਦੀ ਸੀ, ਤਦ ਇਹਨਾਂ ਬੌਲੀਆਂ ਦਾ ਨਿਰਮਾਣ ਕੀਤਾ ਗਿਆ। ਇਹ ਕਿਲ੍ਹੇ ਤੋਂ 1-1 ਕਿਲੋਮੀਟਰ ਦੂਰੀ ਤੇ ਬਣਾਈਆਂ ਗਈਆਂ ਨੇ ਚਾਰ, ਜਿਨ੍ਹਾਂ ਦੇ ਵਿੱਚੋਂ ਦੋ ਹਜੇ ਸਾਂਭ ਸੰਭਾਲ ਕੀਤੀ ਹੋਈ ਹੈ ਔਰ ਦੋ ਜਿਹੜੀਆਂ ਹੈ ਲੁਪਤ ਹੋ ਚੁੱਕੀਆਂ। ਸੋ ਇਹ ਤਸਵੀਰ ਤੁਹਾਨੂੰ ਮੈਂ ਦਿਖਾ ਰਿਹਾ, ਇੱਥੇ ਜਿਹੜਾ ਠੰਡਕ ਵੀ ਤੁਸੀਂ ਦੇਖੋਗੇ, ਦੀਵਾਰਾਂ ਦੇ ਉੱਤੇ ਠੰਡਕ ਹਜੇ ਵੀ ਮਹਿਸੂਸ ਹੁੰਦੀ ਹੈ। ਔਰ ਉੱਥੇ ਹੀ ਤੁਹਾਨੂੰ ਦੱਸੀਏ ਕਿ ਇਹ ਬੌਲੀ ਬਣੀ ਹੋਈ ਹੈ ਜਿਹੜੀ, ਇਹ 1 ਕਿਲੋਮੀਟਰ ਦੂਰ ਹੈ ਉਸ ਕਿਲ੍ਹੇ ਤੋਂ ਜਿਸ ਕਿਲ੍ਹੇ ਤੋਂ ਅਸੀਂ ਆਏ ਹਾਂ, ਜਿਹੜਾ ਮਹਾਰਾਜਾ ਕੌਸ਼ਲ ਦਾ ਕਿਲ੍ਹਾ ਸੀ। ਸੋ ਕੌਸ਼ਲ ਨਗਰੀ ਦੇ ਵਿੱਚ ਹੀ ਇਸ ਵਕਤ ਅਸੀਂ ਹੈਗੇ ਹਾਂ। ਤੁਹਾਨੂੰ ਦੂਜੀ ਬੌਲੀ ਦੇ ਵੀ ਦਰਸ਼ਨ ਕਰਾਵਾਂਗੇ, ਜੋ ਕਿ ਗੁਰਦੁਆਰਾ ਸ਼੍ਰੀ ਮੈਲਾਪਸਰ ਸਾਹਿਬ ਦੇ ਵਿੱਚ ਸੁਸ਼ੋਭਿਤ ਹੈ। ਸੋ ਉਹ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਫਿਲਹਾਲ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਇਹ ਬੌਲੀ ਜਿਹੜੀ ਹੈ ਇੱਥੇ ਬਣੀ ਹੋਈ ਹੈ। ਸੋ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਘੜਾਮ ਬੜੀ ਹੀ ਭਾਗਾਂ ਵਾਲੀ ਧਰਤੀ ਹੈ, ਇੱਥੇ ਹਰ ਧਰਮ ਦੇ ਜਿਹੜੇ ਵੱਡੇ ਲੋਕ ਨੇ ਉਹ ਇੱਥੇ ਸੁਸ਼ੋਭਿਤ ਨੇ, ਵਿਰਾਜਮਾਨ ਨੇ। ਸੋ ਇਸ ਵਕਤ ਅਸੀਂ ਖੜ੍ਹੇ ਹਾਂ ਦਰਬਾਰ ਪੀਰ ਫਜ਼ਲ ਸ਼ਾਹ ਜੀ ਦੇ ਕਹਿ ਲਈਏ ਅੰਗਨ ਦੇ ਵਿੱਚ। ਸੋ ਇੱਥੇ ਤੁਹਾਨੂੰ ਨਾਲ ਦਰਸ਼ਨ ਵੀ ਕਰਾਏ ਅਸੀਂ ਉਸ ਬੌਲੀ ਸਾਹਿਬ ਦੇ, ਜਿਹੜੀ ਕਿ ਰਾਜਾ ਕੌਸ਼ਲ ਵੇਲੇ ਦੀ ਬਣੀ ਹੋਈ ਹੈ। ਸੋ ਬਾਬਾ ਜੀ ਜੋ ਇੱਥੇ ਸੇਵਾ ਕਰਦੇ ਆ, ਉਹ ਸਾਡੇ ਨਾਲ ਮੌਜੂਦ ਨੇ, ਗੱਲਬਾਤ ਉਹਨਾਂ ਨਾਲ ਕਰਦੇ ਆ। ਬਾਬਾ ਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਂ ਜੀ ਬਾਬਾ ਜਗਤਾਰ ਜੀ ਹੈ ਜੀ।
ਜੀ, ਤੁਸੀਂ ਜਿਸ ਤਰ੍ਹਾਂ ਕਿ ਇੱਥੇ ਸੇਵਾ ਨਿਭਾ ਰਹੇ ਹੋ, ਇੱਥੇ ਬਹੁਤ ਦੁਨੀਆ ਦੂਰੋਂ ਦੂਰੋਂ ਪਹੁੰਚਦੀ ਹੈ। ਜੇਕਰ ਮੈਂ ਗੱਲ ਕਰਾਂ, ਇਹ ਬੌਲੀ ਸਾਹਿਬ ਵੀ ਇੱਥੇ ਬਣੀ ਹੋਈ ਹੈ, ਇਹਨਾਂ ਦਾ ਕੀ ਇਤਿਹਾਸ ਹੈ?
ਇਹ ਤਾਂ ਜੀ ਤ੍ਰੇਤੇ ਯੁੱਗ ਦੇ ਵਿੱਚ ਕੌ ਰਾਮ ਜੀ ਨੇ ਚਾਰ ਬੌੜੀਆਂ ਬਣਵਾਈਆਂ ਸਨ ਜੀ ਇਹ ਆਪਣੇ ਇਸ ਨਗਰ ਦੇ ਵਿੱਚ, ਸ਼ਹਿਰ ਦੇ ਵਿੱਚ ਜੀ। ਔਰ ਉਹਨਾਂ ਦੀਆਂ ਚਾਰੇ ਲੜਕੀਆਂ ਦੀ ਬਰਾਤ ਇੱਕੋ ਦਿਨ ਆਈ ਸੀ ਜੀ ਇੱਥੇ ਜੀ। ਉਸ ਟਾਈਮ ਪਾਣੀ ਦਾ ਪ੍ਰਬੰਧ ਕੇਵਲ ਬੋੜੀਆਂ ਹੁੰਦੀਆਂ ਸੀ ਜੀ, ਜਿਹਦੀ ਵਜ੍ਹਾ ਕਰਕੇ ਫਿਰ ਇਹ ਉਹਨਾਂ ਨੇ ਬੋਰੀਆਂ ਖੁਦਵਾਈਆਂ। ਉਹ ਚਾਰਾਂ ਬੌੜੀਆਂ ਵਿੱਚੋਂ ਇੱਕ ਇਹ ਬੌੜੀ ਹੈ ਜੀ, ਇੱਕ ਬੌੜੀ ਗੁਰਦੁਆਰਾ ਬੌਲੀ ਸਾਹਿਬ ਮਲਾਪਸਰ ਉਹਦੇ 'ਚ ਹੈ ਜੀ, ਇੱਕ ਬੌੜੀ ਇਸ ਤਰ੍ਹਾਂ ਕਿਸੇ ਦੇ ਖੇਤਾਂ ਦੇ ਵਿੱਚ ਜਿਹੜੀ ਉਸ ਟਾਈਮ ਆਬਾਦ ਕਰਨ ਵਾਲੀ, ਇੱਕ ਘੜਾਮ ਪਿੰਡ ਦੇ ਵਿੱਚ ਹੀ ਹੈ।
ਅੱਛਾ।
ਹਾਂਜੀ।
ਸੋ ਚਾਰੋਂ ਮਤਲਬ ਹੈਗੀਆਂ ਨੇ, ਨਿਸ਼ਾਨ ਨੇ।
ਹਾਂਜੀ,
ਇੱਥੇ ਹੀ ਗੱਲ ਕਰਦੇ ਹਾਂ ਕਿ ਪਿੰਡ ਬਾਰੇ ਅਸੀਂ ਜਦੋਂ ਗੱਲ ਕੀਤੀ, ਅਸੀਂ ਜਿਹੜਾ ਕਿਲ੍ਹਾ ਹੈ ਉੱਥੇ ਵੀ ਗਏ, ਮਾਤਾ ਕੌਸ਼ਲਿਆ ਜੀ ਦੇ ਮੰਦਿਰ ਦੇ ਵਿੱਚ ਵੀ ਗਏ। ਸੋ ਕੁਝ ਲੋਕ ਕਹਿੰਦੇ ਕਿ ਰਾਮ ਭਗਵਾਨ ਦਾ ਜਿਹੜਾ ਹੈ ਜਨਮ ਵੀ ਇੱਥੇ ਹੋਇਆ ਸੀ।
ਹਾਂਜੀ ਹਾਂਜੀ, ਬਿਲਕੁਲ ਜੀ। ਸਾਡੇ ਜਿਹੜੇ ਪੁਰਾਣੇ ਬਜ਼ੁਰਗ ਨੇ ਉਹ ਦੱਸਦੇ ਨੇ ਵੀ ਤ੍ਰੇਤੇ ਯੁੱਗ ਦੇ ਵਿੱਚ ਸ਼੍ਰੀ ਰਾਮਚੰਦਰ ਜੀ ਦਾ ਜਨਮ ਨਾਨਕੇ ਪਿੰਡ ਹੋਇਆ ਸੀ ਜੀ। ਇਹ ਕੌਸ਼ਲਿਆ ਜੀ ਦੇ ਨਾਨਕ ਆਪਣੇ ਉਹਨਾਂ ਦੇ ਪੇਕਿਆਂ ਦਾ ਪਿੰਡ ਹੈ ਜੀ। ਤਾਂ ਇਸ ਕਰਕੇ ਜਿਹੜੇ ਪੁਰਾਣੇ ਸਾਡੇ ਬਜ਼ੁਰਗ ਨੇ, ਜਿਹੜੇ ਹੁਣ 200 300 ਸਾਲ ਤੋਂ ਦੱਸਦੇ ਆ ਰਹੇ ਨੇ, ਇਹੀ ਦੱਸਦੇ ਆ ਰਹੇ ਨੇ ਵੀ ਉਹ ਰਾਮਚੰਦਰ ਜੀ ਦਾ ਜਨਮ ਇੱਥੋਂ ਦਾ ਸੀ। ਕਿਉਂਕਿ ਅੱਜ ਤੋਂ ਜੇ ਆਪਾਂ 40 ਕੁ ਸਾਲ ਪਿੱਛੇ ਜਾਈਏ ਤਾਂ ਜੋ ਪਹਿਲਾ ਬੱਚਾ ਹੁੰਦਾ ਸੀ ਤਕਰੀਬਨ ਨਾਨਕੇ ਪਿੰਡ ਆਪਾਂ ਆਪਣੀ ਬੇਟੀ ਨੂੰ ਪੇਕਿਆਂ ਦੇ ਪਿੰਡ ਲੈ ਜਾਂਦੇ ਸੀ। ਜਿਵੇਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਵੇਖੋ ਜਿਹੜੀ ਭੈਣ ਨਾਨਕੀ ਏ, ਉਹ ਵੀ ਵੇਖੋ ਆਪਣਾ ਪੇਕਿਆਂ ਦੇ ਪਿੰਡ ਜਾ ਕੇ ਜਨਮ ਲੈਣ ਕਰਕੇ ਉਹਨਾਂ ਦਾ ਨਾਂ ਬੇਬੇ ਨਾਨਕੀ ਸੀ
ਜੀ। ਮਤਲਬ ਇਤਿਹਾਸ ਦੇ ਵਿੱਚ ਇਹ ਜੁੜਿਆ ਹੋਇਆ। ਪਰ ਅੱਜ ਗੱਲ ਕਰ ਲਈਏ 22 ਜਨਵਰੀ ਨੂੰ ਅਯੋਧਿਆ ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਰਾਮ ਭਗਵਾਨ ਦੀ। ਸੋ ਬੜੀ ਧੂਮ-ਧਾਮ ਨਾਲ, ਸ਼ਰਧਾ ਉਲਾਸ ਦੇ ਨਾਲ ਉੱਥੇ ਬੜੀ ਦੁਨੀਆ ਪਹੁੰਚ ਰਹੀ ਹੈ। 600 ਤੋਂ ਵੱਧ VVIP ਪਹੁੰਚ ਰਹੇ ਹੈ, ਪ੍ਰਧਾਨ ਮੰਤਰੀ ਪਹੁੰਚ ਰਹੇ ਹੈ। ਅੱਜ ਉੱਥੇ ਪੈਰ ਧਰਨ ਦੀ ਥਾਂ ਨਹੀਂ ਹੈਗੀ। ਪਰ ਉੱਥੇ ਦੂਜੇ ਪਾਸੇ ਦੇਖਿਆ ਜਾਵੇ ਜਿਹੜੇ ਰਾਮ ਭਗਵਾਨ ਦਾ ਨਾਨਕੇ ਪਿੰਡ ਲਾ ਲਈਏ, ਜਨਮ ਦੀ ਗੱਲ ਚਲੋ ਅਸੀਂ ਨਹੀਂ ਕਰਦੇ, ਪਰ ਉਹਨਾਂ ਦਾ ਇਲਾਕਾ ਤਾਂ ਹੈ, ਨਾਨਕੇ ਪਰਿਵਾਰ ਤਾਂ ਹੈ, ਇੱਥੇ ਕੁਝ ਵੀ ਨਹੀਂ, ਇੱਕ ਦੀਵਾ ਵੀ ਨਹੀਂ ਜਲ ਰਿਹਾ।
ਬਸ ਜੀ, ਸਨ 74 75 ਵਿੱਚ ਜਦੋਂ ਆਪਣੇ ਗਿਆਨੀ ਜੈਲ ਸਿੰਘ ਜੀ ਰਾਸ਼ਟਰਪਤੀ ਸਨ, ਉਹ ਸਾਡੇ ਆਏ ਸਨ ਜੀ ਇੱਥੇ। ਉਸ ਤੋਂ ਬਾਅਦ ਫਿਰ ਗੌਰਮੈਂਟ ਨੇ ਖੁਦਾਈ ਕੀਤੀ ਸੀ 4-5 ਸਾਲ ਜੀ ਉਰਲੀ ਸਾਈਡ ਤੋਂ ਜੀ। ਫਿਰ ਉਹਨਾਂ ਨੇ ਖੁਦਾਈ ਦੇ ਵਿੱਚ ਉਸ ਟਾਈਮ ਦੇ ਸਿੱਕੇ ਨਿਕਲੇ, ਆਪਣੇ ਚੂੜੀਆਂ ਵਗੈਰਾ, ਹੋਰ ਨਿਸ਼ਾਨ, ਮਕਾਨ, ਬੰਦਿਆਂ ਦੇ ਪਿੰਜਰ, ਤਕਰੀਬਨ ਉਹਨਾਂ ਨੇ ਫਿਰ ਸਿੱਧ ਕਰਕੇ ਫਿਰ ਸਾਡੇ ਜਿਹੜਾ ਇੱਥੇ ਹਾਈ ਸਕੂਲ ਸੀ ਨਾ ਜੀ ਆਪਣਾ, ਪਹਿਲਾਂ ਆਪਣਾ ਸੀ ਮਿਡਲ ਸੀ, ਮਿਡਲ ਤੋਂ ਫਿਰ ਹਾਈ ਸਕੂਲ, ਉਹਨਾਂ ਦਾ ਨਾਂ ਫਿਰ ਮਾਤਾ ਕੌਸ਼ਲਿਆ ਦੇ ਨਾਂ 'ਤੇ ਪਾਇਆ ਜੀ ਬਾਅਦ ਦੇ ਵਿੱਚ ਜੀ। ਔਰ ਜਿਹੜਾ ਪਟਿਆਲੇ ਹਸਪੀਟਲ ਹੈ ਬੱਚਿਆਂ ਦਾ ਮਾਤਾ ਕੌਸ਼ਲਿਆ ਜੀ ਦਾ, ਉਹ ਵੀ ਮਾਤਾ ਕੌਸ਼ਲਿਆ ਦੇ ਨਾਂ 'ਤੇ ਬਾਅਦ ਦੇ ਵਿੱਚ ਡਾਕਟਰ ਰੰਧਾਵਾ ਸੀ ਜੀ, ਇੱਥੇ ਆ ਕੇ ਉਹਨਾਂ ਨੇ ਸੇਵਾ ਵੀ ਕਰੀ ਜੀ, ਉਹਨਾਂ ਨੇ ਫਿਰ ਕਰਾ ਕੇ ਉਹ ਵੀ ਨਾਂ ਚੇਂਜ ਕਰਾਇਆ ਜੀ।
ਅੱਛਾ।
ਹਾਂਜੀ।
ਤੇ ਜੇਕਰ ਗੱਲ ਕਰ ਲਈਏ, ਜਿਵੇਂ ਤੁਸੀਂ ਕਹਿ ਰਹੇ ਹੋ ਇਤਿਹਾਸ ਮਿਲਿਆ ਤੇ ਉਸ ਵਕਤ ਦੇ ਰਾਸ਼ਟਰਪਤੀ ਸਨ ਹਨਾ, ਉਹ ਵੀ ਇੱਥੇ ਆਏ, ਫਿਰ ਉਹਨਾਂ ਨੇ ਕੁਝ ਅਨਾਉਂਸ ਵਗੈਰਾ ਕੀਤਾ?
ਹਾਂਜੀ, ਉਹਨਾਂ ਅਨਾਉਂਸ ਕੀਤਾ ਜੀ। ਉਸ ਟਾਈਮ ਦਾ 2 ਕਰੋੜ ਰੁਪਈਆ ਜੀ, ਮੈਨੂੰ ਖੁਦ ਯਾਦ ਹੈ ਜੀ, ਮੈਂ ਉਸ ਟਾਈਮ ਪੰਜਵੀਂ 'ਚ ਪੜ੍ਹਦਾ ਸੀ, ਮੈਂ ਨਾਲ ਉਹਨਾਂ ਦੇ ਉਸ ਟਾਈਮ ਸੀ, ਲੇਕਿਨ ਮੈਨੂੰ ਯਾਦ ਵਾਸਤੇ ਮੈਂ ਪੰਜਵੀਂ 'ਚ ਪੜ੍ਹਦਾ ਸੀ। 2 ਕਰੋੜ ਰੁਪਈਆ ਮਨਜ਼ੂਰ ਕਰ ਗਏ ਸੀ, ਪਰ ਸਾਡੇ ਸ਼ਹਿਰ ਦੇ ਲਾ ਲਓ ਪਿੰਡ ਦੇ ਕਰਮ ਮਾੜੇ ਵੀ ਨਾ ਪਿੰਡ ਵਾਲਿਆਂ ਨੇ ਕੋਈ ਕੇਅਰ ਕੀਤੀ, ਨਾ ਕਿਸੇ ਸਰਕਾਰ ਨੇ ਕੇਅਰ ਕੀਤੀ।
ਮਤਲਬ ਉਹ ਪੈਸਾ ਵੀ ਨਹੀਂ ਲੱਗਿਆ ਫਿਰ?
ਨਾ, ਲੱਗਿਆ ਨਹੀਂ ਜੀ ਪੈਸਾ, ਮਨਜ਼ੂਰ ਕੀਤਾ ਪਿਆ ਪਰ ਲੱਗਿਆ ਨਹੀਂ ਜੀ ਪੈਸਾ।
ਬਾਬਾ ਜੀ, ਇੱਕ ਗੱਲ ਹੋਰ ਮੈਂ ਪੁੱਛਣਾ ਚਾਹੁੰਦਾ, ਜਿਵੇਂ ਦਰਗਾਹ ਬਣੀ ਹੋਈ ਹੈ ਬਾਬਾ ਜੀ ਦੀ, ਇੱਥੇ ਬੜੀ ਦੁਨੀਆ ਪਹੁੰਚਦੀ ਹੈ, ਭੀਖਮ ਸ਼ਾਹ ਜੀ ਦੀ ਦਰਗਾਹ ਬਣੀ ਹੋਈ ਹੈ, ਉੱਥੇ ਦੁਨੀਆ ਪਹੁੰਚਦੀ ਹੈ, ਪਰ ਇਸ ਮੰਦਿਰ ਦੇ ਵਿੱਚ ਕੋਈ ਨਹੀਂ ਪਹੁੰਚਦਾ। ਜੇਕਰ ਇੱਥੇ ਵੀ ਡਿਵੈਲਪ ਹੋ ਜਾਵੇ ਤਾਂ ਦੁਨੀਆ ਆਏਗੀ?
ਹਾਂ, ਬਿਲਕੁਲ ਆਏਗੀ, ਕਿਉਂਕਿ ਇਹ ਤੇ ਪ੍ਰਾਚੀਨ ਹੈ ਜੀ, ਉਹਨਾਂ ਦਾ ਵੇਖੋ ਜਨਮ ਸਥਾਨ ਹੈ, ਇਹ ਤਾਂ ਜੁਗੋ ਜੁਗ ਰਹਿਣ ਵਾਲੀ ਥਾਂ ਹੈ।
ਜਿਹੜਾ ਕਿ ਗੌਰਮੈਂਟ ਉਸਾਰੀ ਬੈਠੀ ਔਰ ਜਿਹੜੇ ਪਿੰਡ ਦੇ ਸਾਡੇ ਭਗਵੰਤ ਜਿਹੜੇ ਬੰਦੇ ਨੇ, ਉਹ ਕੇਅਰ ਨਹੀਂ ਕਰ ਰਹੇ ਇਸ ਗੱਲ ਦੀ। ਸਾਨੂੰ ਤੇ ਇਸ ਗੱਲ ਦਾ ਦੁੱਖ ਹੈ ਜੀ।
ਜੀ, ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਬਾਕੀ ਅਸੀਂ ਤਾਂ ਇਹ ਮੰਗ ਕਰਨੇ ਆ ਵੀ ਜਿਹੜਾ ਇੱਥੇ ਵੀ ਮੰਦਿਰ ਬਣਨਾ, ਜਿਵੇਂ ਅਯੋਧਿਆ ਦੇ ਵਿੱਚ ਇਹ ਸਾਰਾ ਕੁਝ, ਇੱਥੇ ਵੀ ਉਸ ਤਰ੍ਹਾਂ ਹੀ ਬਣਨਾ ਚਾਹੀਦਾ। ਇਹ ਜਿਹੜਾ ਆਪਣਾ ਉੱਤੇ ਕਿਲ੍ਹਾ ਹੈ, ਕਮ ਸੇ ਕਮ ਮੇਰਾ ਖਿਆਲ 25 ਕਿੱਲਿਆਂ ਦੇ ਵਿੱਚ ਹੈ ਜੀ ਸਾਰਾ ਇਹ।
ਅੱਛਾ।
ਹਾਂ, ਇਹਦਾ ਪੂਰਾ ਨਕਸ਼ਾ ਜੀ ਪੂਰਾ ਇਹਦੇ ਵਿੱਚ ਸਾਰਾ ਜਿਹੜਾ ਸ਼ਹਿਰ ਦਾ ਵਿੱਚ ਜੀ ਇਹ, ਜਿਹਦੇ ਵਿੱਚ ਸਾਰਾ ਇਹ ਪੂਰਾ ਬਣਿਆ ਜੀ ਇਹ।
ਜੀ।
ਹਾਂ, ਹੁਣ ਲੋਕਾਂ ਨੇ ਨਜਾਇਜ਼ ਕਬਜ਼ੇ ਕਰਕੇ ਥੱਲੇ ਥੱਲੇ ਖੋਦ ਖੋਦ ਕੇ ਆਪਣੇ ਮਕਾਨ ਬਣਾ ਰਹੀ ਜਾ ਰਹੇ ਨੇ, ਜੋ ਕਿ ਇਹ ਗਲਤ ਗੱਲ ਹੈ ਜੀ।
ਜੀ, ਸੋ ਬਹੁਤ ਵੱਡੀ ਗੱਲ ਦੱਸੀ ਹੈ ਬਾਬਾ ਜੀ ਨੇ ਕਿ ਕਿਸ ਤਰ੍ਹਾਂ ਇਹ ਇਤਿਹਾਸਕ ਇਮਾਰਤ, ਧਾਰਮਿਕ ਇਮਾਰਤ ਕਹਿ ਲਈਏ ਕਿ ਖੰਡਰ ਦਾ ਰੂਪ ਧਾਰਨ ਕਰਦੀ ਜਾ ਰਹੀ ਹੈ। ਸਰਕਾਰਾਂ ਨੂੰ ਤੇ ਬੁੱਧੀਜੀਵੀਆਂ ਨੂੰ ਤੇ ਧਰਮ ਦੇ ਵਿੱਚ ਆਸਥਾ ਰੱਖਣ ਵਾਲਿਆਂ ਨੂੰ ਜ਼ਰੂਰਤ ਹੈ ਕਿ ਉਹ ਇੱਥੇ ਆਉਣ ਤੇ ਇਸ ਦਾ ਵੀ ਉਸੇ ਤਰ੍ਹਾਂ, ਚਲੋ ਮੈਂ ਕਹਿੰਦਾ ਉਸ ਲੈਵਲ ਤੇ ਤੁਸੀਂ ਨਹੀਂ ਕਰ ਸਕਦੇ, ਪਰ ਆਪਣੀ ਸ਼ਰਧਾ ਦੇ ਮੁਤਾਬਕ ਇੱਥੇ ਵੀ ਉਸ ਤਰ੍ਹਾਂ ਹੀ ਧੂਮ-ਧਾਮ ਦੇ ਨਾਲ ਭਗਵਾਨ ਰਾਮ ਦਾ ਜਨਮ ਉਤਸਵ ਜਿਹੜਾ ਹੈ ਉਹ ਮਨਾਇਆ ਜਾਣਾ ਚਾਹੀਦਾ ਹੈ। ਜਿਸ ਤਰ੍ਹਾਂ ਕਿ 22 ਜਨਵਰੀ ਨੂੰ ਉੱਥੇ ਪ੍ਰਾਣ ਪ੍ਰਤਿਸ਼ਠਾ ਕੀਤੀ ਜਾ ਰਹੀ ਹੈ, ਇਸ ਦੇ ਵੱਲ ਵੀ ਧਿਆਨ ਦੇਣਾ ਚਾਹੀਦਾ। ਇਹਨੂੰ ਇਸ ਤਰ੍ਹਾਂ ਬੇਰੁਖ ਨਜ਼ਰਾਂ ਦੇ ਨਾਲ ਨਹੀਂ ਦੇਖਿਆ ਜਾਣਾ ਚਾਹੀਦਾ। ਸੋ ਇਹਨਾਂ ਦੇ ਮਨ ਦੇ ਵਿੱਚ ਦੁੱਖ ਵੀ ਹੈ ਕਿ ਨਾ ਹੀ ਪਿੰਡ ਦੇ ਸੱਜਣ ਪਤਵੰਤੇ ਇਸ ਵੱਲ ਦੇਖ ਰਹੇ ਹੈ, ਨਾ ਹੀ ਸਰਕਾਰਾਂ ਦੇਖ ਰਹੀਆਂ ਤੇ ਨਾ ਹੀ ਧਰਮ ਦੇ ਵਿੱਚ ਆਸਥਾ ਰੱਖਣ ਵਾਲੇ, ਆਪਣੇ ਆਪ ਨੂੰ ਲੀਡਰ ਕਹਿਣ ਵਾਲੇ ਲੋਕ ਵੀ ਇਸ ਵੱਲ ਧਿਆਨ ਨਹੀਂ ਦੇ ਰਹੇ। ਸੋ ਇਸ ਸਥਾਨ ਦੇ ਅਸੀਂ ਦਰਸ਼ਨ ਤੁਹਾਨੂੰ ਕਰਾ ਰਹੇ ਹਾਂ, ਜਿਹੜਾ ਕਿ ਬੜਾ ਹੀ ਭਾਗਾਂ ਵਾਲਾ ਸਥਾਨ ਹੈ। ਪਿੰਡ ਵਾਲਿਆਂ ਦੀ ਮੰਨੀਏ ਤਾਂ ਇੱਥੇ ਭਗਵਾਨ ਸ਼੍ਰੀ ਰਾਮਚੰਦਰ ਦੇ ਹੱਥ ਲੱਗੇ ਹੈ, ਇਸ ਧਰਤੀ ਤੇ ਉਹਨਾਂ ਦੇ ਪੈਰ ਲੱਗੇ ਹੈ, ਕਿਉਂਕਿ ਇਹ ਉਹਨਾਂ ਦੇ ਨਾਨਕੇ ਦਾ ਜਿਹੜਾ ਕਹਿ ਲਈਏ ਮਹਿਲ ਸੀ, ਕਿਲ੍ਹਾ ਸੀ, ਇੱਥੇ ਹੀ ਉਹ ਆਂਦੇ ਹੋਣੇ ਆ। ਵੈਸੇ ਪਿੰਡ ਵਾਲੇ ਇਹ ਵੀ ਕਹਿੰਦੇ ਆ ਕਿ ਰਾਮ ਭਗਵਾਨ ਦਾ ਜਨਮ ਵੀ ਇਸ ਸਥਾਨ ਤੇ ਉੱਤੇ ਹੋਇਆ, ਪਰ ਇਸ ਦੇ ਵਿੱਚ ਹਜੇ ਕੋਈ ਸਪਸ਼ਟਤਾ ਨਹੀਂ ਹੈਗੀ, ਇਸ ਨੂੰ ਸਪਸ਼ਟ ਤੌਰ ਤੇ ਉੱਤੇ ਨਹੀਂ ਕਿਹਾ ਜਾ ਸਕਦਾ, ਪਰ ਨਾਨਕੇ ਜ਼ਰੂਰ ਆਏ ਹੋਣਗੇ। ਇਹ ਮਹਾਰਾਜਾ ਕੌਸ਼ਲ ਜਿਹੜੇ ਹੋਏ ਆ, ਮਾਤਾ ਕੌਸ਼ਲਿਆ ਦੇ ਪਿਤਾ ਜੀ ਹੋਏ ਆ, ਉਹਨਾਂ ਦੀ ਇਹ ਸਾਰੀ ਜਿਹੜੀ ਕਹਿ ਲਈਏ ਰਿਆਸਤ ਸੀ, ਇਹ ਕਿਲ੍ਹਾ ਉਹਨਾਂ ਦਾ ਸੀ। ਸੋ ਇਸ ਕਿਲ੍ਹੇ ਦੇ ਉੱਪਰ ਇਤਿਹਾਸ ਵੀ ਹੈ ਔਰ ਇੱਥੇ ਲੋਕਾਂ ਦੀ ਆਸਥਾ ਵੀ ਹੈ, ਸ਼ਰਧਾ ਵੀ ਬਣੀ ਹੋਈ ਹੈ। ਔਰ ਇਹਨਾਂ ਦੀਵਾਰਾਂ ਦੇ ਨਾਲ ਹੀ ਅੱਗੇ ਜਾਵਾਂਗੇ ਤਾਂ ਮਾਤਾ ਕੌਸ਼ਲਿਆ ਜੀ ਦਾ ਅਸਥਾਨ ਬਣਿਆ ਹੋਇਆ, ਉਹਨਾਂ ਦੀ ਮੂਰਤੀ ਸੁਸ਼ੋਭਿਤ ਹੈ, ਲੋਕ ਦਰਸ਼ਨ ਕਰਨ ਲਈ ਪਹੁੰਚਦੇ ਹੈ। ਮਾਤਾ ਕੌਸ਼ਲਿਆ ਜੀ ਰਾਮ ਭਗਵਾਨ ਦੇ ਮਾਤਾ ਜੀ ਹੋਏ, ਸੋ ਲੋਕ ਉਹਨਾਂ ਦੇ ਦਰਸ਼ਨ ਕਰਨ ਲਈ ਵੀ ਇੱਥੇ ਆਉਂਦੇ ਆ। ਬੜਾ ਹੀ ਇੱਥੇ ਲੋਕਾਂ ਨੂੰ ਰੂਹ ਨੂੰ ਸਕੂਨ ਮਿਲਦਾ। ਸੋ ਇਸ ਤਸਵੀਰ ਤੁਹਾਨੂੰ ਜਿਹੜੀ ਮੈਂ ਦਿਖਾ ਰਿਹਾ, ਇਹ ਮਹਾਰਾਜਾ ਕੌਸ਼ਲ ਦੀ ਨਗਰੀ ਹੈ, ਉਹਨਾਂ ਦਾ ਕਿਲ੍ਹਾ ਹੈ, ਜੋ ਕਿ ਰਾਮ ਭਗਵਾਨ ਦੇ ਨਾਨਾ ਜੀ ਸਨ। ਉਹਨਾਂ ਦੀ ਧੀ ਮਾਤਾ ਕੌਸ਼ਲਿਆ ਜੀ, ਉਹਨਾਂ ਦੇ ਸਪੁੱਤਰ ਭਗਵਾਨ ਸ਼੍ਰੀ ਰਾਮਚੰਦਰ ਸਨ। ਸੋ ਤੁਹਾਨੂੰ ਦੱਸਿਆ ਜਿਸ ਤਰ੍ਹਾਂ ਕਿ ਇਹਨਾਂ ਥਾਵਾਂ ਦੇ ਉੱਤੇ ਹੀ ਉਹ ਆਏ ਹੋਣੇ ਆ, ਉਹਨਾਂ ਦੇ ਪੱਗ ਵੀ ਇੱਥੇ ਲੱਗੇ ਹੋਣੇ ਆ, ਉਹਨਾਂ ਦੇ ਹੱਥ ਵੀ ਇੱਥੇ ਲੱਗੇ ਹੋਣੇ ਆ, ਉਹਨਾਂ ਦੀ ਜਿਹੜੀ ਕਹਿ ਲਈਏ ਥਾਂ ਥਾਂ ਤੇ ਯਾਦਾਂ ਵੀ ਹੋਣਗੀਆਂ, ਕਿਉਂਕਿ ਪਿੰਡ ਵਾਲੇ ਕਹਿੰਦੇ ਆ ਕਿ ਜ਼ਰੂਰ ਹੁੰਦਾ ਹੈ ਕਿ ਨਾਨਕਿਆਂ ਦੇ ਘਰੇ ਬੱਚੇ ਆਉਂਦੇ ਆ। ਵੈਸੇ ਤਾਂ ਇਹ ਵੀ ਕਹਿੰਦੇ ਆ ਕਿ ਪਹਿਲਾਂ ਜ਼ਮਾਨੇ ਦੇ ਵਿੱਚ ਨਾਨਕਿਆਂ ਦੇ ਘਰੇ ਹੀ ਬੱਚੇ ਪੈਦਾ ਹੁੰਦੇ ਸੀ। ਸੋ ਤੁਹਾਨੂੰ ਦਿਖਾ ਰਿਹਾ ਮੈਂ ਕਿਲ੍ਹਾ, ਚਾਹੇ ਅੱਜ ਇਹ ਢਹਿ ਢੇਰੀ ਹੋ ਚੁੱਕਿਆ ਹੈ, ਪਰ ਫਿਰ ਵੀ ਜਿਉਂ ਦਾ ਤਿਉਂ ਬਣਿਆ ਹੋਇਆ ਖੜ੍ਹਾ ਹੈ। ਇਸ ਦੀ ਇੱਕ ਚਾਰ ਦੀਵਾਰੀ ਜਿਹੜੀ ਹੈ ਉਹ ਜਿਉਂ ਦੀ ਤਿਉਂ ਦਿਖਦੀ ਹੈ, ਪਰ ਜਿਹੜੀ ਖਤਮ ਹੋ ਚੁੱਕੀ ਹੈ। ਦੇਖੋ ਕਿੰਨਾ ਹਾਈਟ ਦੇ ਉੱਤੇ ਸੀਗਾ। ਉਹ ਸਾਹਮਣੇ ਪਿੰਡ ਹੈ ਜਿਹੜਾ ਇਸ ਇਲਾਕੇ ਦਾ ਪਿੰਡ ਹੈ ਘੜਾਮ ਜਿਸ ਨੂੰ ਕਹਿੰਦੇ ਆ, ਪਰ ਉਸ ਤੋਂ ਬਹੁਤ ਸਾਰੀ ਵੱਡੀ ਹਾਈਟ ਦੇ ਉੱਤੇ ਇਹ ਕਿਲ੍ਹਾ ਜਿਹੜਾ ਹੈ ਬਣਿਆ ਹੋਇਆ। ਸੋ ਰਾਮ ਭਗਵਾਨ ਦੇ ਨਾਨਾ ਜੀ ਦਾ ਇਹ ਕਿਲ੍ਹਾ ਦੱਸਿਆ ਜਾਂਦਾ ਹੈ, ਕਿਉਂਕਿ ਇਸ ਨੂੰ ਪਹਿਲਾਂ ਕੌਸ਼ਲਿਆ ਨਗਰੀ ਵੀ ਕਿਹਾ ਜਾਂਦਾ ਸੀ। ਕੌਸ਼ਲਿਆ ਨਗਰੀ ਤੋਂ ਬਾਅਦ ਕੁਰਾਮ ਕਹਿਣ ਲੱਗ ਗਏ, ਕੁਰਾਮ ਤੋਂ ਬਾਅਦ ਇਸ ਨੂੰ ਘੜਾਮ ਦਾ ਨਾਂ ਦੇ ਦਿੱਤਾ ਗਿਆ। ਇਹ ਇੱਥੇ ਦੇ ਰਹਿਣ ਵਾਲੇ ਲੋਕ ਦੱਸਦੇ ਆ। ਸੋ ਤਸਵੀਰ ਤੁਸੀਂ ਦੇਖੋਗੇ, ਕਾਫੀ ਵੱਡਾ ਇਹ ਕਿਲ੍ਹਾ ਹੈ ਜਿੱਥੇ ਅਸੀਂ ਪਹੁੰਚੇ ਆ। ਸੋ ਇਹ ਕਿਤੇ ਨਾ ਕਿਤੇ ਅਣਦੇਖੀ ਦਾ ਸ਼ਿਕਾਰ ਵੀ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਨਾ ਤਾਂ ਪ੍ਰਸ਼ਾਸਨ ਵੱਲੋਂ ਇੱਥੇ ਕੋਈ ਦੇਖ ਰੇਖ ਕੀਤੀ ਜਾ ਰਹੀ ਹੈ ਔਰ ਨਾ ਹੀ ਜਿਹੜੇ ਸਮਾਜਿਕ ਆਗੂ ਹੈ, ਧਾਰਮਿਕ ਆਗੂ ਹੈ, ਉਹਨਾਂ ਵੱਲੋਂ ਇੱਥੇ ਕੋਈ ਖਾਸਾ ਧਿਆਨ ਦਿੱਤਾ ਜਾ ਰਿਹਾ। ਸੋ ਇਹ ਕਿਤੇ ਨਾ ਕਿਤੇ ਅਣਗਹਿਲੀ ਦਾ ਸ਼ਿਕਾਰ ਵੀ ਹੋ ਰਿਹਾ ਹੈ। ਇਮਾਰਤ ਤੁਸੀਂ ਦੇਖੋਗੇ ਇੱਧਰਲੇ ਪਾਸੇ ਹੁਣ ਜਿਹੜਾ ਸ਼ਾਇਦ ਉਸ ਵਕਤ ਘਰ ਸੀ, ਜਿਹੜਾ ਇਹ ਕਿਲ੍ਹੇ ਦੀ ਕੋਈ ਡਿਊਟੀ ਸੀ ਜਾਂ ਕੋਈ ਥਾਂ ਸੀ, ਉੱਥੇ ਅੱਜ ਮਾਤਾ ਕੌਸ਼ਲਿਆ ਜੀ ਦੀ ਮੂਰਤੀ ਸੁਸ਼ੋਭਿਤ ਹੈ। ਉਸ ਦੇ ਦਰਸ਼ਨ ਕਰਨ ਲਈ ਲੋਕ ਦੂਰੋਂ ਦੂਰੋਂ ਆਉਂਦੇ ਆ। ਇਸ ਤੋਂ ਇਲਾਵਾ ਇਹ ਸਾਰਾ ਕਿਲ੍ਹਾ, ਜਿੰਨੀ ਵੀ ਵੱਡੀ ਤੁਸੀਂ ਇਹ ਪਹਾੜੀ ਦੇਖ ਰਹੇ ਹੋ, ਇਹ ਸਾਰਾ ਇੱਕ ਕਿਲ੍ਹਾ ਹੈ। ਉਸ ਕਿਲ੍ਹੇ ਦੇ ਵਿੱਚ ਹੀ ਇਹ ਜਿਹੜੀ ਹੈ ਚਾਰ ਦੀਵਾਰੀ ਦੇ ਵਿੱਚ ਅਸੀਂ ਖੜ੍ਹੇ ਹਾਂ। ਮੈਂ ਤੁਹਾਨੂੰ ਦੱਸਾਂ ਕਿ ਇੱਥੇ ਹੋਰ ਮੰਦਿਰ ਤਾਂ ਜ਼ਰੂਰ ਬਣ ਗਏ ਆ, ਨਵੇਂ ਮੰਦਿਰਾਂ ਦੀ ਉਸਾਰੀ ਤਾਂ ਜ਼ਰੂਰ ਹੋ ਗਈ ਹੈ ਔਰ ਬੜੇ ਵੱਡੇ ਵੱਡੇ ਵਿਸ਼ਾਲ ਵਿਸ਼ਾਲ ਮੰਦਿਰਾਂ ਦੀ ਉਸਾਰੀ ਹੋ ਗਈ ਹੈ, ਪਰ ਇਹ ਸਥਾਨ ਜਿਹੜਾ ਕਿ ਇੱਥੇ ਦਾ ਮੁੱਖ ਸਥਾਨ ਹੈ, ਮੁੱਖ ਇਤਿਹਾਸਕ ਸਥਾਨ ਹੈ, ਉਹ ਅੱਜ ਵੀ ਤੁਸੀਂ ਦੇਖੋਗੇ ਕਿਸ ਤਰ੍ਹਾਂ ਇੱਥੇ ਥਾਂ ਥਾਂ ਦੇ ਉੱਤੇ ਜਿਹੜੀ ਕਹਿ ਲਈਏ ਕਿ ਇੱਟਾਂ ਬਿਖਰੀਆਂ ਹੋਈਆਂ ਨੇ, ਗੰਦਗੀ ਪਈ ਹੋਈ ਹੈ, ਲੋਕ ਅੱਗ ਬਾਲ ਕੇ ਬੈਠ ਜਾਂਦੇ ਆ। ਸੋ ਇਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਜੋ ਕਿਤੇ ਵੀ ਅੱਛਾ ਨਹੀਂ ਲੱਗ ਰਿਹਾ। ਔਰ ਜੇਕਰ ਇਸ ਦੀ ਸਾਂਭ ਸੰਭਾਲ ਹੋਵੇ ਤਾਂ ਇਹ ਧਾਰਮਿਕ ਤੌਰ ਦੇ ਉੱਤੇ ਵੀ ਕਹੀਏ ਕਿ ਹਜ਼ਾਰਾਂ ਕਰੋੜਾਂ ਲੋਕਾਂ ਦੀ ਆਸਥਾ ਦਾ ਕੇਂਦਰ ਹੈ ਔਰ ਲੋਕ ਇੱਥੇ ਆਉਣਗੇ। ਉੱਥੇ ਜੇਕਰ ਗੱਲ ਕਰ ਲਈਏ ਟੂਰਿਜ਼ਮ ਦੇ ਮਾਧਿਅਮ ਰਾਹੀਂ, ਤੇ ਟੂਰਿਜ਼ਮ ਦੇ ਲਈ ਵੀ ਬਹੁਤ ਦੁਨੀਆ ਇੱਥੇ ਆ ਸਕਦੀ ਹੈ। ਦੂਰੋਂ ਦੂਰੋਂ ਜਿਹੜੇ ਲੋਕ ਇੱਥੇ ਬਹੁਤ ਸਾਰੇ ਧਾਮਾਂ ਤੇ ਦਰਸ਼ਨ ਕਰਨ ਆਉਂਦੇ ਆ, ਉਹ ਵੀ ਇਸ ਸਥਾਨ ਦੇ ਉੱਤੇ ਪਹੁੰਚ ਸਕਦੇ ਆ। ਸੋ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਜ਼ਰੂਰਤ ਹੈ ਕਿ ਉਹ ਇਸ ਸਥਾਨ ਬਾਬਤ, ਜਿਹੜਾ ਕਿ ਇੱਕ ਪਵਿੱਤਰ ਸਥਾਨ ਹੈ, ਜਿਹੜਾ ਕਿ ਇੱਕ ਧਾਰਮਿਕ ਸਥਾਨ ਹੈ, ਜਿਹੜਾ ਕਿ ਇੱਕ ਹਿਸਟੋਰੀਕਲ ਸਥਾਨ ਹੈ, ਇਸ ਦੇ ਉੱਤੇ ਜ਼ਰੂਰ ਗੌਰ ਕਰਨ ਤੇ ਇਸ ਦੀ ਦਿੱਖ ਨੂੰ ਖੂਬਸੂਰਤ ਬਣਾਉਣ ਤਾਂ ਜੋ ਲੋਕਾਂ ਦੀ ਆਸਥਾ ਇੱਥੇ ਹੋਰ ਵਧੇ। ਕੈਮਰਾ ਪਰਸਨ ਅਤੁਲ ਦੇ ਨਾਲ ਅਨੁਰਾਗ ਸ਼ਰਮਾ, ਪਟਿਆਲਾ ਤੋਂ on air ਲਈ।